ਭੈਣ ਜੀ, ਮੇਰਾ ਰਿਕਾਰਡ ਆ, ਮੈਂ ਅੱਜ ਤੱਕ ਕਦੀ ਕੋਈ ਰਿਸ਼ਤਾ ਮਾੜਾ ਨਹੀਂ ਕਰਾਇਆ। ਮੁੰਡਾ ਆਪਣੇ ਪਿੰਡ ਦਾ ਭਾਜੀ, ਮੁੰਡਾ ਰੱਜ ਕੇ ਸ਼ਰੀਫ ਆ।
ਰੱਜ ਕੇ ਭਾਜੀ ਭਲਾ ਕੋਈ ਕਿੱਦਾਂ ਸ਼ਰੀਫ ਹੋ ਸਕਦਾ? ਇਹ ਤਾਂ ਜਦੋਂ ਰੱਜ ਲੈਂਦੇ ਭਾਂਡੇ ਹੀ ਬੜੇ ਭੰਨਦੇ ਆ। ਬੜੀ ਕਪੱਤ ਕਰਦੇ ਆ।
ਉਹ ਨਹੀਂ ਨਹੀਂ ਭੈਣ ਜੀ, ਉਦਾਂ ਰੱਜ ਕੇ ਨਹੀਂ, ਮੁੰਡਾ ਵੈਸੇ ਹੀ ਬੜਾ ਸ਼ਰੀਫ ਆ। ਲਓ ਲਓ ਭਾਜੀ, ਇੱਕ ਹੋਰ ਲਓ, ਹਟ ਕਿਉਂ ਗਏ ਜੇ? ਮੈਨੂੰ ਲੱਗਦਾ ਭੈਣ ਜੀ ਉਹਨਾਂ ਦੀ ਗੱਲ ਦਾ ਗੁੱਸਾ ਹੀ ਕਰ ਗਏ ਤੁਸੀਂ।
ਉਹ ਨਹੀਂ ਨਹੀਂ, ਇਹੋ ਜੀ ਗੱਲ ਨਹੀਂ। ਅਸਲ 'ਚ ਨਾ ਮੈਂ ਤਲੀਆਂ ਚੀਜ਼ਾਂ ਖਾਣਾ ਹੀ ਬੜੀਆਂ ਘੱਟ ਆ, ਤੇ ਮੈਂ ਨਾ ਹੱਥ ਧੋਣੇ ਸੀ, ਤੇ ਆਪਣਾ ਬਾਥਰੂਮ ਕਿੱਥੇ ਜੇ ਭਲਾ?
ਕੋਈ ਨੀ, ਮੈਂ ਪਾਣੀ ਲਿਆ ਕੇ ਇੱਥੇ ਧਵਾ ਦਿੰਦਾ ਵਾਂ।
ਉਹ ਨਹੀਂ ਕਾਕਾ, ਮੈਂ
ਵੇਖ ਲਓ, ਤੁਹਾਡੀ ਮਰਜ਼ੀ ਆ, ਜਿਵੇਂ ਤੁਹਾਨੂੰ ਸਿਆਣਿਆਂ ਨੂੰ ਸਹੀ ਲੱਗਦਾ।
ਬਾਥਰੂਮ ਜਾਣਾ, ਮੈਨੂੰ ਪ੍ਰੈਸ਼ਰ ਆਇਆ ਵਾ।
ਉਹ ਅੱਛਾ ਅੱਛਾ, ਆ ਜਾਓ ਫਿਰ ਬਾਹਰ ਚੱਲਦੇ ਆਂ।
ਬਾਹਰ ਕਿੱਥੇ?
ਆ ਜਾਓ, ਵੇਖਦੇ ਹਾਂ ਜਿੱਥੇ ਵੀ ਦਾਅ ਲੱਗਦਾ।
ਜਿੱਥੇ ਵੀ ਦਾਅ ਲੱਗਦਾ। ਤੁਹਾਡੇ ਘਰ ਬਾਥਰੂਮ ਨਹੀਂ ਹੈਗਾ?
ਨਹੀਂ, ਬਾਥਰੂਮ ਤੇ ਹੈਗਾ ਵਾ।
ਤੇ ਫਿਰ ਕਿੱਥੇ ਆ ਫਿਰ?
ਆਓ, ਜਿਹੜੀ ਜਗ੍ਹਾ ਨਾ ਉੱਥੇ ਅਸੀਂ ਨਕਸ਼ੇ 'ਚ ਬਾਥਰੂਮ ਹੀ ਰੱਖਿਆ ਵਾ, ਬਸ ਕੰਧਾਂ ਹੀ ਕਰਨ ਵਾਲੀਆਂ ਰਹਿ ਗਈਆਂ ਵਾ। ਉਹ ਵੇਖੋ, ਅਸੀਂ ਵਿੱਚ ਰੱਖਣ ਲਈ ਸੈਕਿੰਡ ਹੈਂਡ ਟਾਇਲਟ ਸੀਟ ਵੀ ਲਿਆਂਦੀ ਆ ਤੇ।
Second hand toilet seat?
Second hand ਵੀ ਕਾਹਦੀ, ਨਵਿਆਂ ਵਰਗੀ ਆ ਕੇ, ਬਹੁਤੀ ਨਹੀਂ ਚੱਲੀ, 2 ਸਾਲ ਪੁਰਾਣੀ ਆ ਬਸ। ਛੋਟੀ ਜਿਹੀ ਤਾਂ ਉਹਨਾਂ ਦੀ ਫੈਮਿਲੀ, ਇਹ ਕਿਹੜੀ ਕਿਤੇ ਬੱਸ ਅੱਡੇ ਵਾਲੀ ਆ।
ਆ ਤੇ ਜੱਗੋਂ 13ਵੀਂ ਗੱਲ ਹੀ ਸੁਣ ਲਈ ਆਪਾਂ, ਤੇ ਧੰਨ ਆ ਵੇਚਣ ਵਾਲਾ ਵੀ।
ਸਹੀ ਗੱਲ ਹੈ ਡੈਡੀ ਜੀ, ਬੰਦਾ ਬੜਾ ਸਹੀ ਸੀ, ਰੇਟ ਬੜਾ ਜਾਇਜ਼ ਲਾਇਆ ਉਹਨੇ। ਐਦਾਂ ਹੀ ਹੌਲੀ ਹੌਲੀ ਚੀਜ਼ਾਂ ਬਣਦੀਆਂ ਵਾ। ਤੁਸੀਂ ਤੇ ਡੈਡੀ ਜੀ ਜਦੋਂ ਕੁੜੀ ਨੂੰ ਲੈਣ ਆਉਣਾ ਵਿਆਹ ਤੋਂ ਬਾਅਦ, ਵੇਖਿਓ ਕਿੱਦਾਂ ਪੂਰਾ ਘਰ ਰੰਗ ਰੋਗਨ ਕੀਤਾ ਨਾ, ਟਿਚ ਮਿਚ ਕੀਤਾ ਨਾ, ਤੁਸੀਂ ਘਰ ਨਹੀਂ ਪਛਾਣ ਪਾਉਣਾ।
ਚਲੋ ਕਰੋ ਤੁਸੀਂ ਰੰਗ ਰੋਗਨ ਤੇ ਨਾਲੇ ਬਣਾਓ ਤੁਸੀਂ ਬਾਥਰੂਮ, ਅਸੀਂ ਵੀ ਚੱਲ ਕੇ ਸਲਾਹ ਬਣਾਉਂਦੇ ਫਿਰ।
ਚਲੋ ਫਿਰ ਆਪਾਂ ਇੱਕ ਵਾਰੀ ਸਲਾਹ ਕਰ ਲਈਏ।
ਚਲੋ ਜੀ।
ਮਾਂ ਪਿਓ ਦਾ ਫਰਜ਼ ਹੁੰਦਾ ਸਲਾਹ ਕਰਨੀ। ਹਾਂਜੀ ਹਾਂਜੀ।
ਚਾਹ ਤੇ ਪੀ ਜਾਂਦੇ।
ਕਿਵੇਂ ਲੱਗਾ ਰਿਸ਼ਤਾ ਫਿਰ? ਮੁੰਡਾ ਵੈਸੇ ਸ਼ਰੀਫ ਬਹੁਤ ਆ।
ਉਹ ਭਰਾਵਾ, ਮੁੰਡਾ ਭਾਵੇਂ ਗੁੰਡਾ ਬਦਮਾਸ਼ ਲੱਭ ਲਾ, ਕਮ ਸੇ ਕਮ ਘਰ ਤੇ ਚੰਗਾ ਲੱਭ। ਇਹਨਾਂ ਦੇ ਘਰ ਤੇ ਬਾਥਰੂਮ ਨਹੀਂ ਹੈਗਾ। ਭਲਾ ਤੇਰੇ ਘਰ ਬਾਥਰੂਮ ਹੈਗਾ?
ਬਾਥਰੂਮ ਤੇ ਹੈਗਾ, ਪਰ ਮੇਰਾ ਮੁੰਡਾ ਛੋਟਾ ਜੇ।
ਉਹ ਭਰਾਵਾ, ਮੈਂ ਤੇਰੇ ਨਾਲ ਰਿਸ਼ਤੇ ਦੀ ਗੱਲ ਨਹੀਂ ਕਰਨੀ, ਮੈਨੂੰ ਸੱਚੀ ਬੜਾ ਪ੍ਰੈਸ਼ਰ ਆਇਆ, ਮੈਂ ਬਾਥਰੂਮ ਜਾਣਾ ਵਾ।
ਉਹ ਠੀਕ ਹੈ ਠੀਕ ਹੈ, ਇੱਕ ਮਿੰਟ ਰੁਕੋ ਬਸ, ਮੈਂ ਹੁਣੇ ਉਹਦੇ ਨਾਲ ਗੱਲ ਕਰਕੇ ਆਇਆ ਜੀ।
ਛੇਤੀ ਆਈ ਯਾਰ।
ਉਹ ਲੈ ਵੀ ਮੁੰਡਿਆ, ਬਣ ਗਈ ਉਹ ਵਧਾਈ।
ਹੈਂ, ਕਰਤੀਆਂ ਉਹਨਾਂ ਨੇ?
ਉਹ ਨਹੀਂ, ਉਹਨਾਂ ਨਾਲੋਂ ਤੇ ਕੋਰੀ ਨਾ ਆ।
ਫਿਰ ਵਧਾਈ ਕਾਹਦੀ ਦਈ ਇਹਨਾਂ?
ਉਹ ਵਧਾਈ ਮੈਂ ਤੈਨੂੰ ਇਹ ਗੱਲ ਦੀ ਦੇਣ ਡਿਆ, ਆਪਾਂ ਨੂੰ ਪਤਾ ਲੱਗ ਗਿਆ ਨਾ ਹੋਣ ਕਿਹੜੀ ਗੱਲ ਤੋਂ ਡਈ ਆ। ਬਾਥਰੂਮ ਕਰਕੇ ਨਾ ਹੋਣ ਡਈ ਉਹ।
ਬਾਥਰੂਮ ਕਰਕੇ? ਓਏ, ਉਹਨਾਂ ਨੂੰ ਖਾ ਪੀ ਕੇ ਚੇਤਾ ਆਉਣਾ ਸੀ ਬਾਥਰੂਮ ਦਾ? ਲੋਕੀ ਤੇ ਖਾਣ ਤੋਂ ਪਹਿਲਾਂ ਬਾਥਰੂਮ ਜਾਂਦੇ ਹੱਥ ਧੋਣ, ਉਹਨਾਂ ਦੋਹਰੇ ਦੋਹਰੇ ਠੂਸ ਲਿਆ ਤੇ ਮਗਰੋਂ ਬਾਥਰੂਮ ਲੱਭਣ ਡੇ। ਮੈਨੂੰ ਤਾਂ ਤੇਰੇ ਤੇ ਸ਼ੱਕ ਪੈਂਦਾ ਜਦੋਂ ਤੂੰ ਲੋਕਾਂ ਕੋਲ ਪੈਸੇ ਲੈ ਕੇ ਤੇ ਸਾਡੇ ਘਰ ਲੰਚ ਕਰਾਉਣ ਲਿਆਉਣਾ ਵਾ। ਉਹ ਭਰਾਵਾ, ਸਤਵਾਂ ਰਿਸ਼ਤਾ ਜਿਹੜਾ ਤੂੰ ਇੱਦਾਂ ਲੈ ਚੱਲਿਆ ਵਾ, ਲੋਕਾਂ ਨੂੰ ਡੈਡੀ ਡੈਡੀ ਕਹਿ ਕੇ ਤੇ ਮੇਰੀ ਜ਼ਬਾਨ ਨੂੰ ਖੱਲੀਆਂ ਪੈ ਗਈਆਂ ਵਾ।
ਉਹ ਤੂੰ ਵੀ ਤੇ ਪਹਿਲਾਂ ਹੀ ਡੈਡੀ ਡੈਡੀ ਕਰਨ ਲੱਗ ਪੈਣਾ, ਪਹਿਲਾਂ ਰਿਸ਼ਤਾ ਤਾਂ ਪੱਕਾ ਹੋ ਲੈਂਦਾ ਕਰ।
ਯਾਰ, ਮੇਰੇ ਵੱਲੋਂ ਤਾਂ ਰਿਸ਼ਤਾ ਪੱਕਾ ਹੀ ਹੁੰਦਾ ਵਾ ਨਾ, ਤੇ ਉਹੀ ਕਰਕੇ ਜਾਂਦੇ ਆ। ਆਉਂਦੇ ਤੋਂ ਵੀ ਡੈਡੀ ਮੰਮੀ ਬਾਨੀ ਆ, ਇੱਥੇ ਆਣ ਕੇ ਖਾ ਕੇ ਹੀ ਮੁੱਕਰ ਜਾਂਦੇ ਆ।
ਇਹਦਾ ਵੀ ਲੱਭ ਗਿਆ ਹੱਲ, ਤੂੰ ਬਾਥਰੂਮ ਬਣਾ ਲਾ, ਰਿਸ਼ਤਿਆਂ ਦੀਆਂ ਮੈਂ ਲੈਣਾ ਲਾ ਦੂੰ।
ਵੇਖ ਲਾ, ਮੈਂ ਬਣਾ ਲੈਣਾ ਹੀ, ਤੇ ਜੇ ਫਿਰ ਵੀ ਕੋਈ ਨਾ ਕਰ ਗਿਆ ਤੇ ਮੈਂ ਤੈਨੂੰ ਡਾਂਗ ਫੇਰਨੀ ਇੱਥੇ ਲਿਆ ਕੇ, ਤੇ ਜਿੰਨੇ ਪੈਸੇ ਤੂੰ ਮੈਥੋਂ ਲਏ ਆ ਨਾ, ਮੈਂ ਦੁੱਗਣੇ ਕਢਾਉਣੇ ਹੀ।
ਉਹ ਤੂੰ ਚਿੰਤਾ ਨਾ ਕਰ ਯਾਰ, ਜਿਹੜਾ ਤੈਨੂੰ ਕੰਮ ਕਿਹਾ ਨਾ ਤੂੰ ਉਹ ਕਰ, ਬਾਕੀ ਮੇਰੇ ਤੇ ਛੱਡ ਦੇ।
ਬਾਥਰੂਮ ਦੀ ਗੱਲ ਆ ਤੇ ਬਾਥਰੂਮ ਬਣਾ ਲੈਨੇ ਆ, ਬਾਥਰੂਮ ਕਿੱਡੀ ਕੁ ਵੱਡੀ ਗੱਲ ਆ। ਮਾਤਾ, ਬੀਬੀ, ਮਾਤਾ ਤਾਂ ਨਾ ਕਰ ਗਈ ਉਹ, ਬਾਥਰੂਮ ਕਰਕੇ ਅੜ ਗਿਆ ਕੰਮ। ਜੇ ਹੈਗੇ ਪੈਸੇ ਤੇ ਕੱਢ, ਬਾਥਰੂਮ ਤੇ ਬਣਾਈਏ।
ਪੁੱਤ, ਜਿੰਨੇ ਪੈਸੇ ਹੁੰਦੇ ਸਾਰੇ ਮੈਂ ਤੇਰੇ ਵੇਖਾ ਵਿਖਾਈ ਤੇ ਲਾ ਦੇਣੇ ਆ।
ਚੱਲ ਜੇ ਮਾਤਾ ਗੱਲ ਬਣ ਜੇ, ਤੇਰੀ ਚੁੱਲ੍ਹੇ ਚੌਂਕੇ ਤੋਂ ਤੇ ਜਾਨ ਛੁੱਟੂਗੀ।
ਪਰ ਪੈਸੇ ਕਿੱਥੋਂ ਲਿਆਵਾਂ? ਮੈਂ ਤਾਂ ਕਮੇਟੀ ਪਾ ਬੈਠੀ ਆ, ਕੀ ਪਤਾ ਧਰਨੀ ਵੀ ਆ ਕਿ ਨਹੀਂ ਧਰਨੀ।
ਕਮੇਟੀ ਪਾਈ ਆ ਤੇ ਕਮੇਟੀ ਚੁੱਕ ਲੈਨੇ ਆ।
ਪੁੱਤ, ਉੱਥੇ ਤੇ ਠੱਗ ਬੈਠੇ ਹੁੰਦੇ, ਉਹਨਾਂ ਤੇਰੇ ਪੱਲੇ ਕੀ ਪੈਣ ਦੇਣਾ।
ਉਹ ਤੂੰ ਮੇਰੇ ਤੇ ਛੱਡ ਦੇ ਮਾਤਾ, ਘਾਟਾ ਨਹੀਂ ਮੈਂ ਪੈਣ ਦਿੰਦਾ।
ਚੱਲ ਵੇਖ ਲੈ ਫਿਰ, ਜਿੱਦਾਂ ਤੇਰੀ ਮਰਜ਼ੀ ਆ।
ਹਾਂਜੀ ਹਾਂਜੀ ਭਾਜੀ, ਭਾਜੀ ਪੈਸੇ ਦਾ ਪ੍ਰਬੰਧ ਕਰਨ ਹੀ ਆਇਆ ਵਾਂ, ਕਮੇਟੀ ਚੁੱਕਣ ਆਇਆ ਮੈਂ ਲੱਖ ਵਾਲੀ। ਹਾਂਜੀ ਭਾਜੀ, ਤੁਹਾਨੂੰ 30,000 ਰੁਪਈਆ ਚਾਹੀਦਾ ਕਿ ਜਾਨ ਚਾਹੀਦੀ ਹੈ? ਜਦੋਂ ਮੈਂ ਤੁਹਾਨੂੰ ਕਹਿ ਦਿੱਤਾ ਕਿ ਮੈਂ ਹਰ ਹਾਲਤ ਕਮੇਟੀ ਚੁੱਕ ਲੈਣੀ ਆ, ਭਾਵੇਂ ਮੈਨੂੰ 70,000 ਰੁਪਈਏ ਦਾ ਘਾਟਾ ਨਾ ਪੈ ਜੇ। ਹਾਂਜੀ, ਜੇ ਮੈਂ ਜ਼ਬਾਨ ਦੇਤੀ ਆ ਨਾ ਭਾਜੀ, ਮੇਰੀ ਜ਼ਬਾਨ ਪੱਥਰ ਤੇ ਲਕੀਰ ਆ। ਆਹੋ, ਜੋ ਕਹਿਤਾ ਕਹਿਤਾ। ਮੁੱਕ ਦੀ ਗੱਲ ਇਹ ਆ ਕਿ ਅੱਜ ਮੈਂ ਕਮੇਟੀ ਚੁੱਕ ਲੈਣੀ ਆ, ਜਦੋਂ ਮੈਨੂੰ ਪੈਸੇ ਮਿਲ ਗਏ ਨਾ, ਉਦੋਂ ਤੁਸੀਂ ਆਣ ਕੇ ਮੈਥੋਂ ਪੈਸੇ ਲੈ ਜਿਓ। ਹਾਂ, ਟੈਨਸ਼ਨ ਨਾ ਲਓ ਤੁਸੀਂ, ਆ ਜਾਓ ਆ ਜਾਓ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ।
ਨੀਲੇ, ਮੰਮੀ ਨਹੀਂ ਆਈ?
ਮੰਮੀ ਤਰੀਕੇ ਗਈ ਆ।
ਉਹਨੂੰ ਕਾਹਦੀਆਂ ਤਰੀਕਾਂ ਪੈ ਗਈਆਂ?
ਉਹ ਆਂਟੀ ਬੀਰੋ ਨੀ ਆ?
ਹਾਂ।
ਉਹਨੇ ਸਾਡੀ ਕਮੇਟੀ ਘੁੱਟ ਲਈ ਸੀ। ਮੰਮੀ ਮੇਰੀ ਨੇ ਜਾ ਕੇ ਉਹਦੀ ਗਿੱਚੀ ਘੁੱਟ ਲਈ, ਉਦੋਂ ਤੋਂ ਤਰੀਕਾਂ ਪੈਣ ਡੈ ਪਈਆਂ।
ਨਹੀਂ ਨਹੀਂ ਵੀ ਇਦਾਂ ਕਿਸੇ ਦੀ ਕਮੇਟੀ ਨਹੀਂ ਕੁੱਟਣੀ ਚਾਹੀਦੀ। ਅਗਲਾ ਬੰਦਾ ਕੀਤਾ ਕਿੱਦਾਂ ਔਖਾ ਸੌਖਾ ਹੋ ਕੇ ਪਾਉਂਦਾ। ਚਲੋ ਆ ਗਏ ਸਾਰੇ ਜਣੇ, ਕਰੀਏ ਬੋਲੀ ਸ਼ੁਰੂ।
5 ਕੁ ਮਿੰਟ ਰੁਕ ਜਾਓ ਭੈਣ ਜੀ, ਕਮੇਟੀ ਚੁੱਕਣ ਵਾਲੇ ਦੇ ਬਾਹਰ ਖਲੋਤੇ ਆ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੁਸੀਂ ਤਾਈ ਰੱਤੋ ਦੇ ਬੇਟੇ?
ਹਾਂਜੀ ਹਾਂਜੀ ਹਾਂਜੀ।
ਚਲੋ ਬੈਠੋ, ਬੋਲੀ ਸ਼ੁਰੂ ਕਰੀਏ। ਵੇਖੋ ਭਾਈ, 5000 ਘੱਟ ਤੋਂ ਬੋਲੀ ਸ਼ੁਰੂ ਹੋਣੀ ਜੇ, ਤੇ ਜਿੰਨੇ ਵੀ ਕਮੇਟੀ ਚੁੱਕੀ ਉਹਨੂੰ 5 ਦਿਨਾਂ ਬਾਅਦ ਕਮੇਟੀ ਮਿਲਣੀ ਜੇ।
ਇਹ ਭੈਣ ਜੀ ਪਹਿਲਾਂ ਨਹੀਂ ਮਿਲ ਸਕਦੀ?
ਨਹੀਂ ਨਹੀਂ, ਇੰਨੇ ਦਿਨ ਤੇ ਲੱਗ ਹੀ ਜਾਂਦੇ ਆ, ਹਰ ਇੱਕ ਨੇ ਆਪਣੀ ਤਨਖਾਹ ਆਈ ਤੋਂ ਪੈਸੇ ਦੇਣੇ ਹੁੰਦੇ ਆ।
ਨਹੀਂ, ਥੋੜੇ ਬਹੁਤੇ ਪੈਸੇ ਹੀ ਪਹਿਲਾਂ ਮਿਲ ਜਾਣ।
ਚਲੋ ਵੇਖ ਲੈਨੇ ਆ, ਪਹਿਲਾਂ ਬੋਲੀ ਤੇ ਸ਼ੁਰੂ ਕਰੋ। 5000 ਸਰਕਾਰੀ ਬੋਲੀ, 5000।
ਚਲੋ ਮੇਰਾ 6000 ਜੀ।
6000।
7000 ਭੈਣ ਜੀ ਮੇਰਾ।
8000।
10,000 ਮੇਰਾ।
10,000।
11,000।
11,000।
ਮੇਰਾ 12,000 ਜੇ।
15 ਕਰ ਲਿਓ।
16,000 ਜੇ।
20,000।
20,000।
21,000 ਜੇ ਭੈਣ ਜੀ।
21,000।
30 ਕਰ ਦਿਓ ਭੈਣ ਜੀ।
30,000।
31 ਕਰ ਦਿਓ ਭੈਣ ਜੀ।
31,000।
40 ਕਰ ਦਿਓ ਭੈਣ ਜੀ।
40,000।
ਭਾਜੀ, ਮੈਂ ਕਮੇਟੀ ਦੀ ਬੋਲੀ 'ਚ ਆ, ਮੈਂ ਤੁਹਾਨੂੰ ਕਰਦਾ ਫੋਨ, ਤੁਸੀਂ ਥੋੜ੍ਹਾ ਜਿਹਾ ਟਾਈਮ ਤੇ ਦਿਓ, ਮੈਂ ਅੱਜ ਕੰਮ ਹੋ ਜਾਊਗਾ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ। ਕਿੰਨੀ ਕਮੇਟੀ ਭੈਣ ਜੀ ਇਹਨਾਂ ਦੀ?
40,000।
40,000। ਮੇਰਾ 40,300 ਜੇ।
40,300।
50 ਕਰ ਦਿਓ ਪੂਰਾ ਭੈਣ ਜੀ।
50,000।
ਮੇਰਾ 50,200 ਜੇ।
50,200।
55 ਕਰ ਦਿਓ ਭੈਣ ਜੀ।
ਬਸ ਕਰ, ਕਿੰਨੀ ਕੁ ਵਧਾਉਣੀ ਆ?
ਮੇਰਾ 20 ਸਾਲ ਦਾ ਤਜਰਬਾ ਆਂਦਾ, 60,000 ਤੱਕ ਕਮੇਟੀ ਬਚਾਉਣੀ ਹੈ ਜੇ ਉਹਨੇ।
55,000।
ਇਹ ਵੀਰ ਜੀ ਹੁਣਾਂ ਦਾ ਹੋ ਗਿਆ ਜੀ 55,000।
ਹਾਂਜੀ।
ਮੇਰਾ ਭੈਣ ਜੀ 100।
ਮੰਨਦਾ।
ਹੱਥ ਰੱਸਾ ਤੇ ਸਿਰੇ ਤੇ ਗੰਢ। ਚੁਕਾ ਦਿਓ ਕਮੇਟੀ ਵੀਰ ਜੀ ਹੁਣਾਂ ਨੂੰ। ਇਹਨਾਂ ਨੂੰ ਲੱਗਦਾ ਜ਼ਿਆਦਾ ਜ਼ਰੂਰਤ ਆ।
ਉਹ ਵੀਰ, ਜ਼ਰੂਰਤ ਵਾਲੀ ਕੋਈ ਗੱਲ ਨਹੀਂ, ਜੇ ਤੈਨੂੰ ਲੋੜ ਆ ਨਾ ਤੇ ਤੂੰ ਰੱਖ ਲਾ, ਕੋਈ ਗੱਲ ਨਹੀਂ, ਮੈਂ ਅਗਲੀ ਕਿਤੇ ਚੁੱਕ ਲੂੰਗਾ।
ਨਹੀਂ ਵੀਰ ਜੀ, ਇੰਨੀ ਲੋੜ ਨਹੀਂ ਗੀ ਮੈਨੂੰ, ਤੁਸੀਂ ਲੁੱਟੋ ਨਜ਼ਾਰੇ।
ਉਹ ਤਾਂ ਆਂਦਾ ਨਜ਼ਾਰੇ ਨਜ਼ੂਰੇ ਲੁੱਟੋ।
ਲੁੱਟੋ ਹੁਣ ਫਿਰ।
ਤੂੰ ਲੁੱਟ ਲਾ, 5000 ਘੱਟ ਦੇ ਦੀ ਮੈਨੂੰ।
ਮੈਂ ਤੈਨੂੰ ਉਦੋਂ ਕਿਹਾ ਸੀ ਬੋਲੀ ਵਧਾਉਣ ਨੂੰ? ਮੈਂ ਤਾਂ ਤੈਨੂੰ ਰੋਕਣ ਵੀ ਡਿਆ ਉਦੋਂ, ਤੂੰ ਟੁੱਟੇ ਇਸ ਤਰ੍ਹਾਂ ਵਧੀਆ ਨਾ। ਉਹਦਾ ਹੀ ਮਾਰ ਲਾ ਤਰਲਾ, ਸ਼ਾਇਦ ਗੱਲ ਬਣ ਜੇ।
ਉਹਦਾ ਤਰਲਾ ਮੈਂ ਕੀ ਕਰਾਂ, ਉਹ ਕਮੇਟੀ ਚੁੱਕਣ ਥੋੜਾ ਆਇਆ ਸੀ, ਉਹ ਤੇ ਭਲਾ ਮਾਨਸ ਜਿਹਾ ਬਣ ਕੇ ਨਾ ਆਪਾਂ ਨੂੰ ਸ਼ਦਾਈ ਬਣਾ ਗਿਆ ਤੇ ਕਮੇਟੀ ਚੁਕਾ ਗਿਆ ਹੀ ਉਹ।
ਤੁਸੀਂ ਭੈਣ ਜੀ ਦੱਸਿਓ ਮੈਨੂੰ ਕਮੇਟੀ ਕਿੰਨੀ ਆਉਣੀ ਹੈ?
ਕਮੇਟੀ ਆਪਣਾ ਬਣੀ ਜੇ 55,000 ਘਾਟਾ ਤੇ 20 ਮੈਂਬਰ, ਆਪਣਾ 2250 ਰੁਪਏ।
2250 ਜੀ, ਠੀਕ ਹੈ ਜੀ। 500, 1000, 2250। ਕਮੇਟੀ ਭੈਣ ਜੀ ਨਾਲ ਨਾਲ ਹੀ ਨਿਬੜੀ ਚੰਗੀ ਹੁੰਦੀ ਆ।
ਹਾਂਜੀ ਹਾਂਜੀ।
ਮੇਲਿਆਂ ਮੂਲਿਆਂ ਵਾਲੇ ਦਿਨ ਆ, ਮੁੜ ਕੇ ਕਿਤੇ ਵਰਤੇ ਵਰਤੇ ਜਾਂਦੇ ਆ। ਫੜੋ।
ਹਾਂਜੀ, ਲਿਆਓ ਜੀ। ਉੱਦਾਂ ਭਾਜੀ, ਕਮੇਟੀ ਦੇ ਘਾਟੇ ਵਾਲੇ ਰਿਕਾਰਡ ਹੀ ਟੁੱਟ ਗਏ ਜੇ ਐਰਕੀ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਤੁਸੀਂ ਤੇ ਆਪ ਲੋਕਾਂ ਨੂੰ ਵਿਆਜੀ ਪੈਸੇ ਦਿੰਦੇ ਜੇ, ਤੇ ਤੁਹਾਨੂੰ ਕੀ ਲੋੜ ਸੀ ਇੰਨੇ ਘਾਟੇ ਤੇ ਕਮੇਟੀ ਚੁੱਕਣ ਦੀ?
ਭੈਣ ਜੀ, ਪਾਣੀ ਮਿਲੂਗਾ ਘੁੱਟ ਕੁ?
ਪਾਣੀ ਮੈਂ ਲਿਆ ਦਿੰਨੀ ਆ।
ਮੈਨੂੰ ਚੱਕਰ ਆਉਣ ਡੇ ਆ, ਮਾਸਾ ਘਰ ਗਾਂਹ ਕਰ ਆਊਂਗਾ।
ਕੋਈ ਨਾ ਕੋਈ ਨਾ, ਕਰ ਆਉਣਾ।
ਮੈਨੂੰ ਗਾਂਹ ਕਰਕੇ ਆਵੀਂ, ਪਰ ਗੱਲ ਗਾਂਹ ਨਾ ਕਰੀ ਇੱਥੋਂ ਵਾਲੀ ਕੋਈ ਵੀ।
ਪਾਗਲ ਆ ਤੂੰ? ਪਾਣੀ ਪੀ, ਮੈਂ ਕਿਹਦੇ ਕੋਲ ਗੱਲ ਕਰਨੀ ਆ?
ਹਾਂਜੀ ਹਾਂਜੀ ਭਾਜੀ। ਭਾਜੀ ਪੈਸੇ ਦਾ ਪ੍ਰਬੰਧ ਕਰਨ ਹੀ ਆਇਆ ਵਾਂ, ਕਮੇਟੀ ਚੁੱਕਣ ਆਇਆ ਮੈਂ ਲੱਖ ਦੀ। ਹਾਂਜੀ ਭਾਜੀ, ਤੁਹਾਨੂੰ 30,000 ਚਾਹੀਦਾ ਕਿ ਜਾਨ ਚਾਹੀਦੀ ਹੈ? ਜ਼ਬਾਨ ਜਦੋਂ ਕਰ ਲਈ ਆ ਮੈਂ, ਹੋਰ ਕਿਹੜੀ ਗੱਲ ਆ? ਜ਼ਬਾਨ ਤੋਂ ਨਹੀਂ ਮੈਂ ਭੱਜਦਾ। ਹਾਂਜੀ।
ਆ ਗਏ ਸਾਰੇ? ਘੱਟ ਜੇ ਲੱਗ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਹਿ ਜਾਓ, ਬਹਿ ਜਾਓ ਭਾਈ।
ਬਹਿ ਜਾ।
ਨਹੀਂ ਬਹੁਤ ਭਾਈ।
ਹੁਣੇ ਲੱਗਦਾ ਸਾਰੇ ਇਕੱਠੇ ਹੋਏ।
ਹਾਂ, ਬਸ ਤੁਹਾਨੂੰ ਹੀ ਉਡੀਕਣ ਡਏ ਸਾਂ। ਕਰੀਏ ਸ਼ੁਰੂ? 5000 ਘਾਟੇ ਤੋਂ ਬੋਲੀ ਸ਼ੁਰੂ ਹੋਣੀ ਜੇ, ਤੇ ਜਿਹਨੇ ਕਮੇਟੀ ਚੁੱਕੀ ਉਹਨੂੰ ਪੈਸੇ ਮਿਲਣੇ ਜੇ 5 ਦਿਨਾਂ ਬਾਅਦ।
ਭੈਣ ਜੀ, ਥੋੜ੍ਹੇ ਜਿਹੇ ਪਹਿਲੋਂ ਨਹੀਂ ਮਿਲ ਸਕਦੇ?
ਨਹੀਂ ਨਹੀਂ, ਇੰਨੇ ਦਿਨ ਤੇ ਲੱਗ ਹੀ ਜਾਂਦੇ ਆ, ਹਰੇਕ ਨੇ ਤਨਖਾਹ ਆਈ ਤੋਂ ਪੈਸੇ ਦੇਣੇ ਹੁੰਦੇ
ਨਹੀਂ, ਥੋੜ੍ਹੇ ਜਿਹੇ ਪੈਸੇ ਭਾਵੇਂ ਪਹਿਲੋਂ ਮਿਲ ਜਾਣ।
ਆ। ਚਲੋ ਵੇਖ ਲੈਨੇ ਆ, ਪਹਿਲਾਂ ਬੋਲੀ ਤੇ ਦਿਓ। ਕਰੀਏ ਸ਼ੁਰੂ ਭਾਈ? 5000।
5000 ਤੇ ਮੇਰਾ 6000 ਜੇ। ਆਹ ਵੀਰ ਜੀ ਨਾਲ ਮੁੜ ਕੇ 7000 ਕਹਿ ਦੇਣਾ ਵਾ ਤੇ ਮੇਰਾ ਫਿਰ 8000 ਜੇ।
ਵੀਰ, ਮੈਂ ਤੇ ਬੋਲਿਆ ਹੀ ਨਹੀਂ।
ਦੇ ਦੇ ਬੋਲੀ, ਪਿਛਲੀ ਵਾਰੀ 6 ਮਹੀਨੇ ਦੀ ਦਿੱਤੀ।
ਤੇ ਸਿੰਮੀ ਨੇ ਕਿਹੜੀ ਘਰ ਵਰਤ ਲਈ ਆ? ਉਹਨੇ ਵੀ ਸਾਰੀ ਆਪਣੇ ਉੱਤੇ ਲਾਈ ਆ। ਅਜੇ ਘਰੋਂ ਪਤਾ ਨਹੀਂ ਕਿੰਨੇ ਕੁ ਲੱਗਣੇ।
ਇਹ ਤੇ ਭੈਣ ਜੀ 6000 ਤੇ ਅੜ ਗਏ ਆ। ਹੈਗਾ ਕੋਈ ਹੋਰ? ਹਾਂਜੀ।
ਬੋਲੋ ਕੋਈ, ਦਿਓ ਬੋਲੀ। ਠੀਕ ਹੈ ਫਿਰ, 6000 ਘਾਟੇ ਤੇ ਕਮੇਟੀ ਤੁਹਾਡੀ ਹੋ ਗਈ।
ਚਲੋ ਮੇਰੀ ਆ ਮੈਨੂੰ ਦੇ ਦਿਓ ਤੇ ਕਮੇਟੀ ਭੈਣ ਜੀ ਵਿੱਚੋਂ ਹੀ ਕੱਟ ਲਿਓ।
ਠੀਕ ਹੈ।
ਚਲੋ ਮੇਰਾ ਕੰਮ ਨਿਬੜਿਆ, ਮੈਂ ਤਾਂ ਜਾਵਾਂ ਕੋਈ ਹੋਰ ਕੰਮ ਕਰੀਏ।
ਭੈਣ ਜੀ, ਕਮੇਟੀ ਇਹਦੀ ਹੈਗੀ?
ਜਦੋਂ ਕਿਸੇ ਨੇ ਬੋਲੀ ਨਹੀਂ ਦਿੱਤੀ ਫਿਰ ਇਹਨਾਂ ਦੀ ਹੋਣੀ ਸੀ।
ਇੱਕੋ ਕਮੇਟੀ ਸੀ ਇਹਦੀ?
ਹਾਂ, ਇੱਕੋ ਹੀ ਸੀ।
ਪੱਕਾ ਇੱਕੋ ਕਮੇਟੀ ਸੀ?
ਆਹੋ ਭਰਾਵਾ, ਇੱਕੋ ਹੀ ਸੀ।
ਸ਼ੁਕਰ ਆ ਗਲੋਂ ਲੱਥਾ। ਇਹ ਤਾਂ ਅਗਲੇ ਬੰਦੇ ਲਈ ਨਿਰਾ ਬਿਮਾਰੀ ਦਾ ਘਰ ਆ। ਇਹਨੇ ਤਾਂ ਅੱਗੇ ਇੱਕ ਮਰਨੇ ਪਾਇਆ ਵਾ।
ਕਮੇਟੀ ਟਾਈਮ ਨਾਲ ਪਹੁੰਚਾਇਓ ਸਾਰੇ ਜਾਣੇ।
ਓ ਹੈਲੋ ਵੀਰ, ਆ ਤੂੰ ਚੰਗਾ ਕੀਤਾ ਈ ਆ। ਇਹਦੇ ਠੱਗ ਜੇ ਕਿਤੇ ਪੱਲੇ ਨਹੀਂ ਕੁਛ ਪੈਣ ਦਿੰਦੇ। ਤੂੰ ਤੇ ਇਹਨਾਂ ਨੂੰ ਧਰਨੀ ਪਾ ਛੱਡੀ, ਬੋਲਣ ਜੋਗਾ ਨਹੀਂ ਛੱਡਿਆ।
ਓਏ ਖੂਹ ਦੇ ਡੱਡੂ ਆ, ਇਹੋ ਜਿਹਾ ਨਾਲ ਰੋਜ਼ ਵਾਹ ਪੈਂਦਾ ਮੇਰਾ। ਇਹੋ ਜਿਹੇ ਤਿੰਨ ਚਾਰ ਬੰਦੇ ਹਰ ਕਮੇਟੀ 'ਚ ਹੁੰਦੇ ਆ, ਜਿਨ੍ਹਾਂ ਕਮੇਟੀ ਆਪਣੀ ਅਖੀਰ ਤੇ ਚੁੱਕਣੀ ਹੁੰਦੀ ਆ, ਪਰ ਐਵੇਂ ਆ ਜਾਂਦੇ ਬੋਲੀ ਵਧਾਉਣ, ਕਿਸੇ ਗਰੀਬ ਦੀ ਕਮੇਟੀ ਖਰਾਬ ਕਰਨ। ਆਹ ਹੁੰਦਾ ਹੀ ਇੱਕ ਜਿਹਨੇ ਪਿਛਲੇ ਮਹੀਨੇ ਕਮੇਟੀ ਚੁੱਕੀ ਸੀ, ਹੁਣ ਇਹਨੂੰ ਬੰਦਿਆਂ ਚੁੱਕਿਆ ਹੀ ਆ।
ਇਹਨੂੰ ਤੇ ਐ ਫੜਿਆ ਜਿੱਦਾਂ ਮਾਮੇ ਖਾਰਿਓਂ ਤਰਨ ਲੱਗੇ ਹੁੰਦੇ।
ਆਜਾ ਕਰੀਏ ਪਤਾ ਭਲਾ ਇਹਦਾ। ਹੈਲੋ, ਕੀ ਗੱਲ ਹੋਈ ਵੀਰ ਜੀ ਹੁਣਾਂ ਨੂੰ? ਬੜਾ ਮੂੰਹ ਵਟਿਆ ਇਹਨਾਂ ਨੇ, ਰੁੱਸੇ ਕਿਸੇ ਨਾਲ?
ਉਹ ਨਹੀਂ ਨਹੀਂ ਭਾਜੀ, ਰੁੱਸੇ ਨਹੀਂ ਆ। ਆ ਇਹਨਾਂ ਨੂੰ ਨਾ ਬੁੱਲਾ ਜਿਹਾ ਪੈ ਗਿਆ ਸੀ। ਆ ਪਿਛਲੇ ਮਹੀਨੇ ਕਮੇਟੀ ਦੀ ਬੋਲੀ ਜੀ ਦੇਣ ਗਏ ਆ, ਘਰ ਆਏ ਆ ਤੇ ਗੁੰਮ ਹੀ ਹੋ ਗਏ ਆ।
ਗੁੰਮ ਕਿਉਂ ਹੋਣਾ ਵਾ? ਕਮੇਟੀਆਂ ਤੇ ਪੈਂਦੀਆਂ ਰਹਿੰਦੀਆਂ ਵਾ। ਇੱਕ ਕਮੇਟੀ ਹੋਰ ਪੈਣ ਵਾਲੀ ਲੱਖ ਵਾਲੀ, ਪਾਈਏ ਇੱਕ ਇੱਕ, ਆਪਣਾ ਤੇ ਮੈਚ ਹੀ ਬੜਾ ਫਸਦਾ ਵਾ।
ਆਹੋ ਤੂੰ ਆਨਾ ਹੁਣ ਇਹਨੂੰ ਦੋ ਜਾਣੇ ਚੁੱਕੇ, ਇਹਨੂੰ ਚਾਰ ਜਾਣੇ ਚੁੱਕ ਕੇ ਪਿੰਡੋਂ ਬਾਹਰ ਕਿਉਂ ਨਹੀਂ ਖੜਦੇ?
ਜੇ ਕਿਤੇ ਮੇਰੀ ਬਾਂਹ ਠੀਕ ਹੁੰਦੀ ਨਾ, ਚਪੇੜ ਮਾਰ ਕੇ ਮੈਂ ਤੇਰੀ ਧੌਣ ਦਾ ਮਣਕਾ ਤੋੜ ਦੇਣਾ। ਧੌਣ ਤੇਰੀ ਐ ਲਮਕੀ ਹੋਣੀ ਜਿਸ ਤਰ੍ਹਾਂ ਮੂਸਲ ਤੋਂ ਕੱਦੂ ਲਮਕਿਆ ਹੁੰਦਾ।
ਭਾਜੀ ਜ਼ਿਆਦਾ ਨਾ ਬੁਲਾਓ ਇਹਨਾਂ ਨੂੰ, ਡਾਕਟਰ ਨੇ ਰੈਸਟ ਦੱਸੀ ਆ ਇਹਨਾਂ ਨੂੰ।
ਕਰਾਓ ਰੈਸਟ, ਨਾਲੇ ਇੰਨਾ ਦੱਸ ਦਿਓ ਇਹਨਾਂ ਨੂੰ ਕਿ ਐਤਕੀ 6000 ਹੀ ਕਮੇਟੀ ਚੋਂ ਘਾਟਾ ਪਿਆ ਆ ਤੇ ਉਹ ਮੈਂ ਚੁੱਕ ਲਈ ਆ।
ਆਹੋ ਫੇਰ ਤੇ ਕਰ ਲਈ ਰੈਸਟ, ਇੰਨਾ ਸੁਣ ਕੇ ਕਿਤੇ ਰੈਸਟ ਪੀਸ ਹੀ ਨਾ ਹੋ ਜੇ।
ਉਹ ਫੜੋ ਇਹਨੂੰ, ਕਿੱਡਾ ਇਹਦਾ ਸਿੰਡਲ ਜਿਹਦਾ ਮੂੰਹ ਪਾਟਾ, ਇਹਨੂੰ ਜਾਣ ਨਾ ਦਿਓ।
ਵੇਖ ਲਾ, ਇਹੋ ਜਿਹੇ ਬੰਦੇ ਨੇ ਪੂਰੇ ਪਿੰਡ ਨੂੰ ਚੱਟੀਆਂ ਪਾਈਆਂ ਹੁੰਦੀਆਂ। ਜਦੋਂ ਕਿਤੇ ਇਹਨਾਂ ਨੂੰ ਆਪ ਚੱਟੀ ਪੈਂਦੀ ਹੈ ਨਾ, ਝਟਕਾ ਨਹੀਂ ਝੱਲਦੇ, ਆਹ ਹਾਲ ਹੁੰਦਾ ਹੀ ਉਹ। ਕਿਉਂਕਿ ਚੱਟੀਆਂ ਝੱਲਣ ਲਈ ਵੀ ਚਟਾਨ ਜਿੱਡਾ ਦਿਲ ਚਾਹੀਦਾ ਵਾ, ਕੱਚੇ ਪਹਿਲੇ ਬੰਦਿਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਵੀਰ ਜੀ ਬੰਦੇ ਵੀ ਕੱਚੇ ਪੱਲੇ ਹੁੰਦੇ, ਮੈਂ ਤਾਂ ਕੱਲੀਆਂ ਇੱਟਾਂ ਹੀ ਸੁਣੀਆਂ ਸੀ।
ਉਹ ਇੱਟਾਂ ਤੋਂ ਚੇਤੇ ਆਇਆ, ਤੈਨੂੰ ਕੋਈ ਚੰਗਾ ਮਿਸਤਰੀ ਜਾਣਦਾ ਵਾ?
ਵੀਰ ਜੀ ਚੰਗਾ ਮਿਸਤਰੀ ਤੇ ਚੰਗਾ ਰਿਸ਼ਤਾ ਇਹ ਕਿਸੇ ਕਰਮਾਂ ਵਾਲੇ ਨੂੰ ਮਿਲਦਾ ਜੋ।
ਸਹੀ ਗੱਲ ਆ, ਕਈਆਂ ਨੂੰ ਚੰਗਾ ਰਿਸ਼ਤਾ ਮਿਲਦਾ ਹੀ ਉਹ ਬਾਥਰੂਮ ਕਰਕੇ ਛੱਡ ਜਾਂਦੇ ਈ।
ਜਿਨ੍ਹਾਂ ਦਾ ਬਾਥਰੂਮ ਹੀ ਹੈ ਨਹੀਂ ਉਹ ਚੰਗਾ ਰਿਸ਼ਤਾ ਸ਼ੱਕੂ ਦਾ ਆ। ਵੈਸੇ ਤੁਸੀਂ ਕੀ ਬਣਾਉਣਾ?
ਉਹ ਬਣਾਉਣਾ ਤਾਂ ਅਸੀਂ ਵੀ ਬਾਥਰੂਮ ਹੀ ਆ,
ਕਿ ਤੁਹਾਡੇ ਘਰੇ ਬਾਥਰੂਮ ਹੈ ਨਹੀਂ?
ਕਦੀ ਲੋੜ ਹੀ ਨਹੀਂ ਪਈ।
ਕਿ ਤੁਹਾਨੂੰ ਰੂੜੀਆਂ ਲਾਗੇ ਪੈਂਦੀਆਂ?
ਉਹ ਭਰਾਵਾ ਮੈਂ ਇੱਥੇ ਨਹੀਂ ਰਹਿੰਦਾ, ਮੈਂ ਬੰਬੇ ਰਹਿਣਾ ਗੱਡੀਆਂ ਤੇ, ਤਾਂ ਨਹੀਂ ਲੋੜ ਪਈ।
ਅੱਛਾ ਅੱਛਾ, ਵੈਸੇ ਮਿਸਤਰੀ ਤੇ ਇੱਕ ਹੈਗਾ ਆ, ਉਹਨੇ ਬੰਗਲਾਦੇਸ਼ ਤੱਕ ਠੇਕੇ ਮਾਰੇ ਆ। ਵੇਨੇ ਆ ਜੀ ਉਹਦੇ ਨਾਲ ਤੁਹਾਡੀ ਗੱਲ ਬਣਦੀ ਤੇ।
ਹੁੰਦਾ ਕਿੱਥੇ ਆ ਉਹ?
ਉਹ ਥੜੇ ਉੱਤੇ ਮਿਲ ਜਾਣਾ।
ਆ ਚੱਲੀਏ ਫਿਰ।
ਐਤਕੀ ਨਹੀਂ ਆਉਂਦੇ ਪੱਤੇ ਤੁਹਾਨੂੰ।
ਉਹ ਬੈਠਾ ਹੀ
ਉਹ ਕਿਹੜਾ?
ਆ ਜਿਹੜਾ ਪੀਣ ਡਿਆ ਆ।
ਇਹਦੀ ਤਾਂ ਇੱਥੇ ਤਾਸ਼ ਵਾਲੇ ਬੜੀ ਮੱਤ ਮਾਰਨ ਡਿਆ, ਤੇ ਇਹਨੇ ਬੰਗਲਾਦੇਸ਼ ਕੀ ਕੀਤਾ ਹੋਊਗਾ?
ਉਹ ਚੱਲ ਆਪਾਂ ਇਹਦੇ ਕੋਲ ਬਾਥਰੂਮ ਹੀ ਬਣਾਉਣਾ, ਆਪਾਂ ਕਿਹੜਾ ਇਹਦੇ ਕੋਲ ਭਾਬੀ ਠੂਲਿਆ ਖਡਾਉਣੀ।
ਕਰੀਏ ਪਤਾ ਫਿਰ ਇਹਦਾ।
ਚੱਲ।
ਠੇਕੇਦਾਰ ਸਾਹਿਬ ਗੱਲ ਸੁਣੇ ਮਾੜੀ।
ਹਾਂਜੀ ਦੱਸੋ।
ਉਹ ਬਾਥਰੂਮ ਜਿਹਾ ਬਣਾਉਣਾ ਸੀ, ਵਿਹਲੇ ਜੇ?
ਵਿਹਲਾ ਇਹ ਤਾਂ ਇੱਥੇ ਤਾਸ਼ ਕੁੱਟਣ ਡਿਆ, ਹੋਰ ਇੱਥੇ ਲੈਂਟਰ ਪਾਉਣ ਆਇਆ।
ਮੈਂ ਲੈਂਟਰ ਪਾਉਣੇ ਵੀ ਜਾਣਦਾ ਤੇ ਲੈਂਟਰ ਢਾਉਣੇ ਵੀ ਜਾਣਦਾ। ਆ ਜਿੰਨੀਆਂ ਲਾਗੇ ਛਾਗੇ ਦੀਆਂ ਕੋਠੀਆਂ ਸਭ ਦਾਸ ਨੇ ਪਾਈਆਂ। ਬੰਗਲਾਦੇਸ਼ ਤੱਕ ਤੂਤੀ ਬੋਲਦੀ ਆ। ਆ ਤੇਰੇ ਅੱਗੇ ਜਵਾਕ ਤੇ ਮੈਂ ਮਿੰਟ ਤੋਂ ਪਹਿਲਾਂ ਗੁਣੀਆਂ 'ਚ ਕਰ ਦੇਣਾ।
ਉਹ ਛੱਡੋ ਠੇਕੇਦਾਰ ਸਾਹਿਬ, ਜਵਾਕ ਆ। ਤੁਸੀਂ ਦੱਸੋ ਕੱਢੋਗੇ ਟਾਈਮ?
ਉਹ ਵੇਖ, ਮੈਂ ਐਵੇਂ ਹਾਰੀ ਸਰੀ ਦੇ ਕੰਮ ਨਹੀਂ ਕਰਦਾ। ਜੇ ਮੇਰੀਆਂ ਸ਼ਰਤਾਂ ਪੂਰੀਆਂ ਹੋਣ ਮੈਂ ਤਾਂ ਕਰਦਾ।
ਸ਼ਰਤਾਂ? ਸ਼ਰਤਾਂ ਕਿਹੜੀਆਂ?
ਤੁਹਾਡੇ ਘਰ ਵਾਈਫਾਈ ਚੱਲਦਾ?
ਮਿਸਤਰੀ ਨੇ ਤੁਹਾਡੇ ਘਰ ਬਾਥਰੂਮ ਬਣਾਉਣ ਆਉਣਾ ਕਿ ਬਿੱਗ ਬੋਸ ਵੇਖਣ ਆਉਣਾ?
ਉਹ ਧਿਆਨ ਨਾਲ, ਤੇਰੇ ਤੋਂ ਵੱਡੇ ਵੱਡੇ ਮੇਰੇ ਕੋਲ ਗਰਮਾਲੇ ਆ।
ਨਹੀਂ ਵਾਈਫਾਈ ਤੇ ਨਹੀਂ ਜੀ ਹੈਗਾ, ਹੌਟਸਪੌਟ ਚਲਾ ਦਾਂਗੇ।
ਹੌਟਸਪੌਟ ਤੇ ਦਿਨ 'ਚ 4 ਵਾਰੀ ਮੈਂ ਚਾਹ ਪੀਣਾ ਵੱਡੇ ਗਲਾਸ 'ਚ ਇੰਨੀ ਕੁ।
ਇੰਨੀ ਕਿਤੇ ਭਾਵੇਂ 8 ਵਾਰ ਪੀ ਲਿਓ।
ਓਏ ਇੰਨੀ ਕੂਣੀ ਹੋਣੀ ਚਾਹੀਦੀ ਗਲਾਸ ਚੋਂ।
ਇੰਨੀ ਚਾਹ ਪੀਂਦਾ ਤਾਈਓ ਤੇ ਮਿਸਤਰੀ ਦਾ ਰੂਪ ਡੁੱਲ ਡੁੱਲ ਪੈਣ ਡਿਆ।
ਕੀ ਆ ਨਾ?
ਨਹੀਂ, ਮੈਂ ਕਿਹਾ ਠੇਕੇਦਾਰ ਸਾਹਿਬ, ਇੰਨੀ ਕਿਤੇ ਬਣਦੀ ਆ।
ਤੇ ਦੁਪਹਿਰ ਦੀ ਰੋਟੀ, ਦੋ ਸਬਜ਼ੀਆਂ, ਦਹੀਂ ਤੇ ਸਲਾਦ।
ਇਹ ਨਹੀਂ ਤੇ ਕਦੇ ਸਾਨੂੰ ਨਹੀਂ ਮਿਲੀ, ਇਹਦੀ ਕਿੱਦਾਂ ਹਾਂ ਕਰ ਲਈਏ?
ਉਹ ਜਾਓ ਫਿਰ ਗਾਉਂਦੇ ਫਿਰੋ, ਤੁਹਾਨੂੰ ਮਿਸਤਰੀਆਂ ਦੀ ਕਦਰ ਨਹੀਂ ਆ। ਆਉਣ ਵਾਲੇ ਟਾਈਮ ਤੇ ਮਿਸਤਰੀਆਂ ਦੀ ਬੋਲੀ ਲੱਗਿਆ ਕਰਨੀ ਆ, ਅੱਜ ਜਿੱਦਾਂ ਦੇ ਦਿਨ ਚੱਲਣ ਡੇ ਆ।
ਉਹ ਚੱਲ ਕਰਦੇ ਹਾਂ, ਅੱਗੇ ਤੇ ਕੋਈ ਬੰਦਾ ਨਹੀਂ ਲੱਭਣ ਡਿਆ।
ਚਲੋ ਭਰ ਲੈਨੇ ਕੌੜਾ ਘੁੱਟ, ਸਮਾਨ ਤੇ ਲਿਖਾਓ ਕੀ ਕੀ ਲਿਆਉਣਾ ਜੇ।
ਸਮਾਨ ਲੈ ਲਓ, ਦਾਲਾਂ ਲੈ ਲਓ, ਸਬਜ਼ੀਆਂ ਰੋਜ਼ ਦੀ ਰੋਜ਼ ਲੈ ਲਿਓ, ਤੇ ਜੇ ਦਹੀਂ ਘਰ ਜਮਾਉਂਦੇ ਜੋ ਤਾਂ ਠੀਕ ਆ, ਨਹੀਂ ਤੇ ਉਹ ਵੀ ਡੇਅਰੀ ਤੋਂ ਲੈ ਲਿਓ।
ਉਹ ਭਰਾਵਾ, ਤੈਨੂੰ ਬਾਥਰੂਮ ਦਾ ਸਮਾਨ ਪੁੱਛਿਆ, ਆ ਕੀ ਲਿਖਾਈ ਜਾਂਦਾ ਵਾ?
ਅੱਛਾ, ਉਹ ਲੈ ਆਓ ਜਿੰਨਾ ਤੁਸੀਂ ਲਿਆਉਣਾ ਵਾ। ਜੇ ਮੈਂ ਲਿਖਾ ਵੀ ਦਿੱਤਾ ਤਾਂ ਵੀ ਤੇਰੇ 50 ਗੇੜੇ ਮਰਵਾ ਹੀ ਦੇਣੇ। ਤੇ ਨਾਲੇ ਬੰਦੇ ਦਾ ਪ੍ਰਬੰਧ ਆਪ ਕਰ ਲਿਓ, ਮੈਂ ਇਕੱਲਾ ਆਉਂਗਾ।
ਅਸੀਂ ਵਿਹਲੇ ਹੀ ਆ ਕਿ ਅਸੀਂ ਕੀ ਕਰਨਾ ਵਾ, ਤੂੰ ਆਪ ਟਾਈਮ ਨਾਲ ਆ ਜੀ।
ਚੱਲ ਠੀਕ ਆ, ਆ ਜਾਊਂਗਾ ਸਵੇਰੇ ਮੈਂ।
ਚੱਲ ਮਿਲਦੇ ਆ ਸਵੇਰੇ ਫਿਰ, ਆ ਜੀ ਟਾਈਮ ਨਾਲ।
ਆਜੋ ਆਜੋ।
ਸਵੇਰ 9:30 ਵਜੇ। ਆਇਆ ਨਹੀਂ ਵੇਖ ਲਾ ਬਿੱਜੂ ਜਿਹਾ, 9:30 ਹੋ ਗਈ ਓ।
ਚਾਹ ਡੱਫੜ ਡਿਆ ਪਿਆ ਹੋਊਗਾ ਕਿ ਲੀਟਰਾਂ ਦੇ ਹਿਸਾਬ ਨਾਲ ਤੇ ਉਹ ਚਾਹ ਪੀਂਦਾ ਆ।
ਠੇਕੇਦਾਰ ਸਾਹਿਬ, ਤੁਸੀਂ ਥੋੜਾ ਲੇਟ ਜੇ, 9 ਵਜੇ ਕੰਮ ਸ਼ੁਰੂ ਹੁੰਦਾ ਵਾ।
ਆਹ ਤੇ ਪੂਰੇ 9 ਵਜੇ ਘਰੋਂ ਤੁਰ ਪਿਆ ਮੈਂ।
ਤੂੰ ਟਾਈਮ ਘਰੋਂ ਸਟਾਰਟ ਕਰਤਾ ਸੀ?
ਓਏ ਇਦਾਂ ਹੀ ਚੱਲਦਾ ਵਾ।
ਇਹਨੇ ਆਪਣੇ ਰੂਲ ਬਣਾਏ ਆ। ਚੱਲ ਕੋਈ ਨਹੀਂ, ਮਸਾਲਾ ਬਣਾ ਲਿਆ ਵਾ, ਲੱਗ ਜਾ ਕੰਮ ਤੇ।
ਬੜੇ ਤੱਤੇ ਬੈਠੇ ਜੋ, ਇਦਾਂ ਕੰਮ ਨਹੀਂ ਚੱਲਦੇ। ਪਹਿਲਾਂ 5 ਫੁੱਟ ਡੂੰਗੀ ਨੀਂਹ ਪੁੱਟੋ।
5 ਫੁੱਟ ਡੂੰਗੀ ਨਹੀਂ, ਇੱਥੇ ਖੋਤੀ ਨੱਪਣੀ ਆ, ਬਣਾਉਣਾ ਤੇ ਬਾਥਰੂਮ ਆ।
ਤੇ ਬਾਥਰੂਮ ਤੇਰਾ ਹਵਾ 'ਚ ਹੀ ਬਣਾ ਦਈਏ? ਨੀਂਹ ਪੁੱਟਣੀ ਪੈਣੀ ਆ, ਭਾਵੇਂ ਮੇਰੀ ਵੱਲੋਂ ਖੋਤੀ ਨੱਪ ਲਓ ਤੇ ਭਾਵੇਂ ਕੁੱਤੀ ਨੱਪ ਲਓ।
ਚੱਲ ਫੜ ਫਿਰ ਕਹੀ, ਆ ਜਾ ਨਾਲ ਹੀ, ਤੂੰ ਵੀ ਇੱਥੇ ਵਿਹਲੇ ਬਹਿਣਾ ਵਾ।
ਉਹ ਜਾ ਜਾ, ਆ ਕਹੀ ਖੁਰਪਾ ਬਾਲਟਾ ਮੇਰੇ ਹਥਿਆਰ ਨਹੀਂ ਆ।
ਤੇਰੇ ਹਥਿਆਰ ਕਿਹੜੇ ਆ?
ਮੇਰੇ ਹਥਿਆਰ ਆ ਤੇਸੀ ਗਰਮਾਲਾ ਕਾਂਡੀ।
ਚੱਲ ਆ ਜਾ, ਕਾਂਡੀ ਨਾਲ ਹੌਲੀ ਹੌਲੀ ਲੱਗਾ ਰਹੀਂ।
ਉਹ ਤੈਨੂੰ ਸਮਝ ਨਹੀਂ ਲੱਗਦੀ, ਇਹ ਮੇਰਾ ਕੰਮ ਨਹੀਂ, ਇਹ ਲੇਬਰ ਦਾ ਕੰਮ ਆ। ਨਾਲੇ ਦੋ ਜਣੇ ਹੈਗੇ ਜੋ, ਵਾਰੀ ਵਾਰੀ ਲੱਗੇ ਰਹੋ ਤੇ ਮੇਰੀ ਚਾਹ ਕਹਿ ਦੋ।
ਆਉਂਦੇ ਹੀ ਚਾਹ।
ਓਏ ਆਉਂਦਿਆਂ ਪੀਊਂਗਾ ਤੇ 4:30 ਵਜੇ ਤੱਕ ਚਾਰ ਵਾਰੀ ਮੁਕਾਊਂਗਾ। ਕਹਿ ਦੋ ਕਹਿ ਦੋ।
ਬੜਾ ਲੀਚੜ ਮਿਸਤਰੀ ਟੱਕਰ ਗਿਆ ਓਏ।
ਤੈਨੂੰ ਮੈਂ ਉਦੋਂ ਕਿਹਾ ਸੀ ਨਾ, ਚੰਗਾ ਰਿਸ਼ਤਾ ਤੇ ਚੰਗਾ ਮਿਸਤਰੀ ਇਹ ਕਿਸੇ ਕਰਮਾਂ ਵਾਲੇ ਨੂੰ ਮਿਲਦਾ ਈ। ਬਾਕੀ ਇਹੋ ਜਿਹੇ ਤੋਕੜ ਮਾਲ ਤੇ ਵਾਧੂ ਤੁਰਿਆ ਫਿਰਦਾ ਆ।
ਸਹੀ ਗੱਲ ਆ। ਆ ਫੜ ਤੂੰ ਥੋੜਾ, ਮੈਂ ਤਾਂ ਸਿਆਪਾ ਲਾਵਾਂ।
ਕਿੱਡਾ ਮਸਾਲਾ ਬਣਾ ਕੇ ਆਉਂਦੇ ਆ ਕੰਮ ਤੇ ਲਾਉਣ ਨੂੰ ਫਿਰਦੇ। ਓਏ ਅਸੀਂ ਵੀ ਜੇ 2-2.5 ਘੰਟੇ ਮਸਾਲਾ ਬਣਾਉਂਦੇ ਨਾ ਖਰਾਬ ਕੀਤੇ ਤੇ ਸਾਨੂੰ ਮਿਸਤਰੀ ਕਿਹਨੇ ਕਹਿਣਾ? ਐਵੇਂ ਥੋੜੀ ਬੰਗਲਾਦੇਸ਼ ਤੱਕ ਤੂਤੀ ਬੋਲਦੀ। ਇਹੋ ਜਿਹੇ ਬੰਦੇ ਦੇ ਨਾਲ ਮੈਂ ਮਿੰਟ ਤੋਂ ਪਹਿਲਾਂ ਗੁਣੀਆਂ 'ਚ ਕਰ ਦਿੰਦਾ। ਠੇਕੇਦਾਰ ਬਿੱਲੂ ਬਘੇਲੇ ਨਾਲ ਚਾਦਰੀਆਂ।
ਤੀਸਰਾ ਦਿਨ ਦੁਪਹਿਰ 12 ਵਜੇ।
ਮਾਤਾ ਚਾਹ ਬਹੁਤ ਸਵਾਦ ਬਣਾਉਂਦੀ। ਹੈਲੋ ਗੂਗਲ, ਤੇਗੇ ਦਾ ਮਸਾਲਾ ਕਿੰਨੇ ਕੁ ਦਾ ਬਣਾਈਏ? ਹੈਲੋ ਗੂਗਲ, ਮੈਨੂੰ ਲੱਗਦਾ ਨੈਟ ਮੁੱਕ ਗਿਆ ਏ।
ਉਹ ਜਦੋਂ ਵੇਖੀਏ ਤੂੰ ਗਲਾਸ ਫੜਿਆ ਹੁੰਦਾ ਵਾ, ਕੋਈ ਕੰਮ ਧੰਦਾ ਕਰ ਲਾ, ਤੀਜਾ ਦਿਨ ਅੱਜ।
ਤਿੰਨਾਂ ਦਿਨਾਂ ਇਹ ਤੇਗੇ ਤੱਕ ਲੈ ਗਿਆ, ਹੋਰ ਮੈਂ ਲੈਂਟਰ ਪਾ ਦਾਂ? ਹੌਟਸਪੌਟ ਔਨ ਕਰੀ ਮੜਾ ਜਾ, ਮੇਰਾ ਨੈਟ ਮੁੱਕ ਗਿਆ।
ਤੂੰ ਨੈਟ ਤੇ ਸਾਗਰ ਸੰਮੀ ਸੁਣਨਾ।
ਓਏ ਇਹਨੂੰ ਚੁੱਪ ਕਰਾ ਲੈ, ਇਹਨੂੰ ਮੈਂ ਪੌਣੇ ਦੀ ਜਗ੍ਹਾ ਇੱਥੇ ਲਾ ਲੂ ਦੇਣਾ ਈ ਓ।
ਤੇ ਤੂੰ ਨੈਟ ਦਾ ਕਰਦਾ ਕੀ ਆ? 2-2 ਜੀਬੀ ਤੂੰ ਮੇਰਾ ਨੈਟ ਮੁਕਾਤਾ ਵਾ। ਹੈ ਨਹੀਂ ਨੈਟ ਅੱਜ, ਮੁੱਕ ਗਿਆ ਵਾ।
ਕੰਮ ਵੀ ਮੁੱਕ ਗਿਆ ਫਿਰ। ਬੰਦਾ ਕੋਈ ਹੋਰ ਸੱਦ ਲਾ ਤੇ ਮੇਰਾ ਹਿਸਾਬ ਕਰ ਦੇ।
ਦਿਨਾ ਵਾ ਸੂਤਾ ਫਸਿਆ ਨਹੀਂ ਤੇ ਜਦੋਂ ਤੂੰ ਕਹਿੰਦਾ ਨਾ ਮੈਂ ਬੰਦੇ ਗੁਣੀਆਂ 'ਚ ਕਰ ਦੇਣਾ ਵਾ, ਮੈਂ ਬੰਦੇ ਤਰਗੁਣੇ ਵੀ ਕਰ ਦੇਣਾ ਨਾ।
ਆਉਣ ਕਰ।
ਕਰਤਾ ਆ।
ਕਿੱਦਾਂ ਮੁੜਿਆ? ਸੁਣ, ਉਹ ਰਿਸ਼ਤਾ ਇੱਕ ਹੋਰ ਹੈ ਈ ਤੇ ਤੂੰ ਅਜੇ ਤੱਕ ਬਾਥਰੂਮ ਨਹੀਂ ਬਣਾਇਆ।
ਨਹੀਂ ਨਹੀਂ, ਕਰਾਇਆ ਬਾਥਰੂਮ ਸ਼ੁਰੂ, ਉਹ ਵੀ ਲਾਇਆ ਮਿਸਤਰੀ।
ਉਹ ਆਹ ਕਿਹੜਾ ਮਿਸਤਰੀ ਲਾ ਲਏ ਇਹਨੇ ਤੇ 6 ਮਹੀਨੇ ਨਹੀਂ ਤੇਰੇ ਘਰੋਂ ਨਿਕਲਣਾ।
ਇਹ ਤਾਂ ਮੇਰੀ ਬੰਗਲਾਦੇਸ਼ ਤੱਕ ਤੂਤੀ ਬੋਲਦੀ ਹੈ।
ਉਹ ਤੂਤੀ ਦਾ ਤੇ ਪਤਾ ਨਹੀਂ, ਇਹਨੂੰ ਧੂਇਆ ਬਹੁਤ ਜਾਣਿਆ ਨਹੀਂ, ਇਹਨਾਂ ਦਾ ਇਹਨੇ ਕੰਮ ਖਰਾਬ ਕੀਤਾ। ਗੂਗਲ ਤੋਂ ਪੁੱਛ ਪੁੱਛ ਦੇ ਇੱਟਾਂ ਲਾਉਂਦਾ ਏ। ਉਹ ਤੇਗਾ ਤੇ ਵੇਲਾ ਕਿੱਥੇ ਚੜਤਾ ਇਹਨੇ।
ਅੱਛਾ, ਤਾਈਓ ਮੈਥੋਂ ਨੈਟ ਪਾਉਂਦਾ ਰਹਿੰਦਾ ਵਾ।
ਹੋਰ ਸੁਣ ਲਾ। ਇਹਨੇ ਲੈਂਟਰ ਪਾਇਆ, ਇਹਨੇ ਲੈਂਟਰ ਪਿਆ ਉਹਨਾਂ ਦਾ, ਇਹਨੂੰ ਕੌਣ ਵੜਦਾ ਆਉਂਦਿਆਂ ਲਾ ਲਿਆ ਇਹਨੂੰ, ਇਹਨੇ 2 ਮਹੀਨੇ ਲਾਉਣੀ ਇੱਥੇ ਤੇ ਬਾਥਰੂਮ ਤੇ ਇਹਨੇ 2 ਮਹੀਨੇ ਲਾ ਜਾਣੇ। ਇਹਨੂੰ ਕੌਣ ਵੜਦਾ? ਇਹ ਤੇ ਮਿਸਤਰੀ ਏ। ਰੋਟੀਆਂ ਤਾਂ ਖਾ, ਰੋਟੀਆਂ ਚਾਹ ਪਿਆਈ, ਰੋਟੀਆਂ ਖਵਾਈ ਇਹਨੂੰ। ਇਹਨੇ ਤੇਰਾ ਕੰਮ ਕੱਢਣਾ ਇਹਨੂੰ ਲਾਉਂਦਾ ਈ।
ਚੱਲ ਤੂੰ ਬਹਿ ਮੰਜੇ ਤੇ, ਮੈਂ ਕਰਕੇ ਉਹਨਾਂ ਦੇ ਨਾਲ ਗੱਲ ਜਰਾ। ਉਹ ਮਿਸਤਰੀ, ਤੂੰ ਤੇ ਨਾਲ ਲਾਗੇ ਛਾਗੇ ਵਾਲੀਆਂ ਕੋਠੀਆਂ ਸਾਰੀਆਂ ਤੂੰ ਬਣਾਈਆਂ ਵਾ, ਇਹ ਤੇ ਮੰਗਲਦਾਸ ਨੇ ਬਣਾਈਆਂ ਵਾ।
ਮੈਂ ਕਦੋਂ ਕਿਹਾ ਮੈਂ ਬਣਾਈਆਂ? ਮੈਂ ਵੀ ਦਾਸ ਨੇ ਕਿਹਾ ਸੀ, ਮੈਂ ਜਰਾ ਉਹਦਾ ਪੂਰਾ ਨਾਂ ਨੀ ਲਿਆ।
ਇਹ ਤਾਂ ਨਾਲੇ ਕਹਿੰਦਾ ਸੀ ਵੀ ਮੈਂ ਬੰਗਲਾਦੇਸ਼ ਤੱਕ ਠੇਕੇ ਮਾਰੇ।
ਆ ਮਾਰੇ ਆ ਤੇ।
ਆਹ ਮਾਰਿਆ ਨੇ ਬੰਗਲਾਦੇਸ਼ ਦੀ ਫੌਜ ਨਾਲ ਠੇਕਾ ਤੇ ਉਹ ਆਂਦੇ ਸਾਨੂੰ 20 ਦਿਨਾਂ 'ਚ 20 ਮੋਰਚੇ ਚਾਹੀਦੇ, ਸਾਡੀ ਜੰਗ ਲੱਗਣ ਲੱਗੀ ਹੈ। ਇਹਨੇ 20 ਦਿਨਾਂ 'ਚ ਇੱਕੋ ਮੋਰਚਾ ਬਣਾਇਆ।
ਕਿਉਂ?
ਉਹਦੀ ਅੰਦਰੋਂ ਪੀਓਪੀ ਕਰਦਾ ਰਿਹਾ। ਉਧਰ ਉਹਨਾਂ ਦੀ ਜੰਗ ਲੱਗ ਗਈ ਤੇ ਉਹਨਾਂ ਦੇ ਫੌਜੀ ਨੂੰ ਅੰਦਰ ਨਾ ਵੜਨ ਦੇਵੇ। ਕਹਿੰਦਾ ਇਹ ਮੋਰਚਾ ਗਿੱਲਾ ਵਾ, ਸਾਰੇ ਫੌਜੀ ਨੇ ਬਾਹਰ ਮਰਵਾਈ।
ਮੈਂ ਨੀਅਤ ਸਾਫ਼ ਨਾਲ ਕੰਮ ਕਰਦਾ ਵਾਂ, ਤਈਓ ਮੈਂ ਅਜੇ ਤੱਕ ਗੋ ਤੋਂ ਨੀ ਡਿੱਗਾ।
ਖੁਰਲੇ ਨੂੰ ਕਿਹੜਾ ਗੋਲ ਆਉਂਦਾ ਹੁੰਦਾ ਸੀ ਓਏ? ਚੂਚਿਆਂ ਦੇ ਖੁੱਡਿਆਂ ਤੱਕ ਤੇਰੀ ਮਾਰ ਆ। ਵੱਧ ਤੋਂ ਵੱਧ ਕਿਸੇ ਗੇੜ ਥੜੀ ਬਣਾਤੀ ਹੋਊਗੀ। ਪਾਗਲ ਤਹੀਂ ਜਿਹੜੇ ਤੇਰੇ ਕੋਲ ਲੈਂਟਰ ਵਾਲਾ ਬਾਥਰੂਮ ਬਣਾਈ ਜਾਂਦੇ ਆ। ਇੱਟਾਂ ਤੂੰ ਦੋ ਨਹੀਂ ਲਾਉਂਦਾ ਤੇ ਮੂੰਹ ਤੂੰ ਰਸੋਈ ਵੱਲ ਚੁੱਕਿਆ ਹੁੰਦਾ, ਬਸ ਤੈਨੂੰ ਚਾਹ ਮਿਲ ਜੇ, ਚਾਹ ਮਿਲ ਜੇ। ਬਾਲਟੀਆਂ ਦੇ ਹਿਸਾਬ ਨਾਲ ਤੂੰ ਚਾਹ ਪੀ ਗਿਆ ਵਾ। ਬਾਥਰੂਮ ਦਾ ਸਮਾਨ ਅਸੀਂ ਸਾਈਕਲ ਤੇ ਮੰਗਾਇਆ ਤੇ ਤੇਰੇ ਖਾਣ ਵਾਲਾ ਸਮਾਨ ਅਸੀਂ ਛੋਟਿਆਂ ਤੇ ਮੰਗਾਉਣ ਡੇ। ਜਿਹਨਾਂ ਤੋਂ ਰਾਸ਼ਨ ਖਾ ਗਿਆ ਨਾ, ਇਹਨੇ ਚੁੰਨੀ ਚੜਾ ਜਾਂਦਾ ਵਾ।
ਉਹ ਬਹੁਤੀ ਰੌਲੀ ਨਾ ਪਾ, ਤੇਗੇ ਦਾ ਲੈਂਟਰ ਪੈਣ ਲੱਗਾ ਵਾ।
ਤੇ ਕੀ ਕਰੀਏ, ਰਿਸ਼ਤੇਦਾਰਾਂ ਨੂੰ ਸੱਦੀਏ ਵੀ ਆ ਜਾਓ ਲੈਂਟਰ ਤੇ, ਲੈਂਟਰ ਪੈਣ ਲੱਗਾ ਜੀ ਤੇਗੇ ਦਾ।
ਫੇਰ ਉਹ ਕੱਚੀਆਂ ਗੱਲਾਂ। ਮੈਂ ਤੈਨੂੰ ਕਹਿਣਾ ਮੈਂ ਤੇਗੇ ਦਾ ਲੈਂਟਰ ਪਾਉਣ ਲੱਗਾ ਵਾਂ, ਜੇ ਵਾਸ਼ ਬੇਸਿਨ ਲਾਉਣੀ ਹੈ ਤੇ ਹੁਣੇ ਹੁਣੇ ਲੈ ਆ, ਫੇਰ ਨਾ ਆਖੀ ਠੇਕੇਦਾਰ ਨੇ ਦੱਸਿਆ ਨਹੀਂ ਆ।
ਤੇ ਠੇਕੇਦਾਰ ਨੂੰ ਹੁਣ ਚੇਤਾ ਆਉਂਦਾ, ਠੇਕੇਦਾਰ ਪਹਿਲਾਂ ਕੋਮਾ 'ਚ ਗਿਆ ਸੀ।
ਤੇ ਹੁਣ ਕਿਹੜਾ ਟਾਈਮ ਲੰਘ ਗਿਆ ਵਾ, ਮੇਰੇ ਰੋਟੀ ਖਾਂਦੇ ਤੱਕ ਤੁਸੀਂ ਲੈ ਆਉਣਾ ਵਾ। ਤੇ ਆ ਜਾਂਦਾ ਜਾਂਦਾ ਪਾਣੀ ਫੜਾ ਜੀ ਪੀਣ ਵਾਲਾ ਮੈਨੂੰ।
ਤੈਨੂੰ ਮੈਂ ਸੱਚੀ ਗੱਲ ਦੱਸਾਂ, ਜੇ ਤੂੰ ਇਕੱਲੇ ਪਾਣੀ ਤੇ ਵੀ ਆਇਆ ਨਾ, ਤੂੰ ਫਿਰ ਵੀ ਮਹਿੰਗਾ ਪੈਣਾ।
ਉਹ ਜਾ ਜਾ, ਟਾਈਮ ਨਾਲ ਲੈ ਆ।
ਆ ਓਏ ਸਿਆਪਾ ਲਾਈਏ। ਉਹ ਮਾੜਾ ਜਿਹਾ ਤੁਹਾਡੀ ਗੱਡੀ ਤੇ ਡੱਡੂਆਣੇ ਤੱਕ ਚੱਲੀਏ, ਵਾਸ਼ ਬੇਸਿਨ ਲਿਆਉਣਾ ਹੈ।
ਚੱਲ ਤੇ ਜਾਂਦੇ ਆ, ਗੱਡੀ 'ਚ ਤੇਲ ਨਹੀਂ ਹੈਗਾ।
ਉਹ ਤੂੰ ਵੀ ਮਰਦਾ ਹੀ ਰਹਿਣਾ ਵਾ, ਕੋਈ ਨਹੀਂ ਪਵਾ ਦੂੰ ਮੈਂ।
ਚਲੋ ਚੱਲ ਜਾਂਦੇ।
ਗੱਡੀ ਤੇਰੀ ਵਧੀਆ ਹੀ ਉਦਾਂ।
ਆਇਆ ਤੂੰ ਅੱਗੇ ਆ ਜਾ।
ਅੱਗੇ ਏਸੀ ਲੱਗਾ ਵਾ, ਚੜ ਓਏ, ਸਟਾਰਟ ਹੋ ਜੇ ਨਹੀਂ ਬੜੀ ਆ।
ਉਦਾਂ ਯਾਰ ਮਿਸਤਰੀ ਨੇ ਆਪਾਂ ਨੂੰ ਤਪਾਇਆ ਬੜਾ ਹੀ।
ਕੋਈ ਨਹੀਂ, ਮਿਸਤਰੀ ਨਜ਼ਰਾਂ 'ਚ ਆ। ਜੇ ਮੇਰੇ ਦਾ ਆ ਗਿਆ ਨਾ, ਇਹਦਾ ਮੈਂ ਕਾਂਟੀ ਪਲਸਤਰ ਚੰਗਾ ਕਰੂੰਗਾ। ਤੋਰ ਲਾ ਭਰਾਵਾ।
ਬਾਬੇ ਤੇਰਾ ਭਲਾ ਹੋ ਜੇ, ਪੁਲਿਸ ਖਲੋਤੀ ਹੋ ਅੱਗੇ।
ਉਹ ਜਾਣ ਦੇ, ਕੁਛ ਨਹੀਂ ਹੁੰਦਾ।
ਆ ਜਾਓ, ਆ ਜਾਓ, ਆ ਜਾਓ। ਹੈਲਮਟ ਨਹੀਂ ਪਾਇਆ?
ਜਨਾਬ ਲਾਗੋਂ ਹੈ।
ਲਾਗੋਂ ਹੈ ਤੇਰਾ ਮਤਲਬ ਹੈਲਮਟ ਨਹੀਂ ਪਾਉਣਾ? ਉਹ ਮੇਜਰਾ, ਕੱਟ ਚਲਾਨ ਇਹਨਾਂ ਦਾ। ਲੈ ਕਿਉਂ ਆਏ ਇੱਥੇ?
ਜਨਾਬ ਮੁਸ਼ਕ ਜਿਹਾ ਹੀ ਜਾਂਦਾ ਇਹਨਾਂ ਕੋਲੋਂ।
ਮੁਸ਼ਕ? ਤਲਾਸ਼ੀ ਲੈ, ਤਲਾਸ਼ੀ ਲੈ।
ਉਹ ਕੀ ਆ ਤੁਹਾਡੇ ਕੋਲੇ? ਉਹ ਜਨਾਬ ਸ਼ਰਾਬ।
ਕਿਹੜੀ?
ਦੇਸੀ ਲੱਗਦੀ ਜਨਾਬ।
ਹੈਂ?
ਜਨਾਬ ਇਹ ਤੇ ਇਹਦੀ ਆ।
ਉਹ ਨਹੀਂ ਜਨਾਬ ਜੀ, ਇਹ ਇਹਦੀ, ਇਹ ਝੂਠ ਬੋਲਦਾ ਜੇ, ਮੇਰੀ ਤੇ ਮੇਰੇ ਕੋਲ ਆ।
ਉਹ ਤੁਹਾਡਾ ਬੇੜਾ ਬਹਿ ਇੱਧਰ ਆ। ਉਹ ਸ਼ਰਮ ਨਹੀਂ ਆਉਂਦੀ ਤੁਹਾਨੂੰ? ਆਪਦੀ ਉਮਰ ਵੇਖੋ ਤੇ ਕੰਮ ਵੇਖੋ। ਉਹ ਮੇਜਰਾ, ਚਲਾਨ ਕੈਂਸਲ, ਪਰਚਾ ਕੱਟ ਇਹਨਾਂ ਦਾ।
ਜਨਾਬ ਤੁਸੀਂ ਪਰਚਾ ਰਹਿਣ ਦਿਓ, ਪ੍ਰਧਾਨ ਜੀ ਨਾਲ ਗੱਲ ਕਰ ਲਓ।
ਲਿਆ ਤੇਰੇ ਪ੍ਰਧਾਨ ਨੂੰ ਵੀ ਵੇਖ ਲੈਂਦੇ ਆ। ਹਲੋ, ਕੌਣ? ਐ ਕਿਵੇਂ ਛੱਡ ਦਿਆਂ? SHO Gurmeet Singh ਗਾਡਰ ਬੋਲਦਾ ਮੈਂ। ਤੁਹਾਡੇ ਬੰਦਿਆਂ ਕੋਲੋਂ ਕੈਨੀ ਸ਼ਰਾਬ ਦੀ ਫੜੀ ਗਈ ਆ, ਤੁਸੀਂ ਕਹਿੰਦੇ ਇਹਨਾਂ ਨੂੰ ਛੱਡ ਦਿਓ।
ਜਨਾਬ ਕੈਨੀ ਨਹੀਂ, ਉਹ ਤੇ ਦਵਾੜ ਜੇ ਹੀ।
ਉਹ ਤੂੰ ਚੁੱਪ ਕਰ ਜਾ, ਬਹੁਤਾ ਨਾ ਬੋਲ। ਮੈਂ ਹੁਣੇ ਤੇਰੇ ਤੇ ਡਰਮ ਪਾ ਦੇਣਾ, ਸਾਰੀ ਜ਼ਿੰਦਗੀ ਅੰਦਰ ਲੰਘੂਗੀ ਤੇਰੀ। ਦਵੈੜ ਫੜਿਆ ਗਿਆ।
ਜਨਾਬ ਫਿਰ ਇੱਦਾਂ ਕਰੋ, ਡਰਮ ਰਹਿਣ ਦਿਓ, ਤੁਸੀਂ ਮੈਨੂੰ ਫੋਨ ਦੇ ਦਿਓ, ਮੈਂ ਕੈਨੀ ਤੱਕ ਹੀ ਠੀਕ ਹਾਂ।
ਉਹ ਮੇਜਰਾ, ਕੱਟ ਇਹਨਾਂ ਦਾ ਪਰਚਾ, ਦੇ ਇਹਨਾਂ ਨੂੰ ਅੰਦਰ। ਚੱਲ ਨਿਕਲ ਇੱਥੋਂ।
ਲੈ ਨਾਕਾ ਲੱਗਾ ਹੀ ਗਾੜੀ।
ਉਹ ਕੋਈ ਗੱਲ ਨਹੀਂ ਆ, ਜਾਣ ਦੇ ਤੂੰ।
ਆ ਵੇਖੋ ਕਿਹੜਾ ਰਜਨੀਕਾਂਤ ਬਣਿਆ ਹੁੰਦਾ ਸਰਬਾਲੇ ਦੇ ਨਾਲ। ਘੇਰ ਗੱਡੀ, ਘੇਰ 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 ਘੇਰ। ਵੱਡਾ ਥਲਾਈਵਾ।
ਇਹ ਕੀ ਬਣਾਇਆ ਤੂੰ? ਬੈੱਡ ਲਾਈ?
ਜਨਾਬ ਜਾਣ ਦਿਓ, ਐਮਰਜੈਂਸੀ ਹੈ।
ਐਮਰਜੈਂਸੀ ਤੋਂ ਮਰੀਜ਼ ਲੱਦਿਆ ਵਾ। ਚਲੋ ਸਾਹਿਬ ਕੋ।
ਸਤਿ ਸ੍ਰੀ ਅਕਾਲ ਜਨਾਬ।
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਆ, ਆ ਜਗਾੜ ਜਾ ਕੀ ਬਣਾਈ ਫਿਰਦੇ ਹੋ? ਵਿੱਚ ਰੱਖਿਆ ਸਿੰਘਾਸਣ, ਲੱਤ ਤੇ ਲੱਤ ਰੱਖ ਕੇ ਬੜਾ ਬਹਾਦਰ ਸ਼ਾਹ ਜਫਰ ਬਣਿਆ ਬੈਠਾ ਹੈ।
ਜਨਾਬ ਮੁੰਡੇ ਦਾ ਨਾ ਫਰਿੱਜਾਂ ਕੂਲਰਾਂ ਦਾ ਕੰਮ ਆ ਤੇ ਉਹਦੇ ਲਈ ਬਣਾਈ ਆ।
ਲੈ ਫਰਿੱਜਾਂ ਕੂਲਰਾਂ ਦਾ ਕੰਮ ਆ ਤੇ ਫਿਰ ਇਸ ਤਰ੍ਹਾਂ ਲੰਡੀ ਕਰੀ ਫਿਰੋਗੇ ਇਹਨੂੰ? ਕਾਗਜ਼ ਆ ਕਿ ਤੁਹਾਡੇ ਕੋਲ ਇਹਦੇ?
ਨਹੀਂ ਜਨਾਬ, ਕਾਗਜ਼ ਤੇ ਨਹੀਂ ਗੇ।
ਉਹ ਬੱਲੇ, ਕਾਗਜ਼ ਵੀ ਹੈ ਨਹੀਂ। ਪਹਿਲਾਂ ਤਾਂ ਐਨਕਾਂ ਲਾ ਓਏ। ਵੱਡਾ ਚੰਕੀ ਪਾਂਡੇ। ਮੇਜਰਾ ਓਏ, ਚਲਾਨ ਠੋਕਣਾ ਦਾ ਵੱਡਾ ਸਾਰਾ। ਗੱਡੀ ਜ਼ਿੰਦਗੀ ਭਰ ਲਈ ਬਾਉਂਡ ਕਰ ਤੇ ਇਹਨਾਂ ਨੂੰ ਸੁੱਟ ਅੰਦਰ, ਪਤਾ ਲੱਗ ਜੇ ਇਹਨਾਂ ਨੂੰ ਕਿਵੇਂ ਵਰੋਲਾ ਬਣਾਈ ਫਿਰਦੇ ਆ ਗੱਡੀ ਨੂੰ। ਨਿਕਲ ਹੁਣ।
ਓ ਕੇਵਲ, ਗੱਡੀ ਕਰ ਸਾਈਡ ਤੇ, ਉਹ ਸਕੂਟਰੀ ਕਰ ਸਾਈਡ ਤੇ।
ਉਹ ਯਾਰ, ਤੈਨੂੰ ਕਿਹਾ ਸੀ ਨਾ ਰਕਸ਼ੇ ਤੇ ਜਾ ਕੇ ਸਮਾਨ ਲੈ ਆ, ਮੇਰੀ ਗੱਡੀ ਬਾਉਂਡ ਕਰਾ ਕੇ ਰਾਤੀ ਓ।
ਉਹ ਕਿਤੇ ਨਹੀਂ ਬੌਂਡ ਹੁੰਦੀ ਤੇਰੀ ਗੱਡੀ, ਕਰਦਾ ਕੋਈ ਹੱਲ।
ਉਹ ਲਾ ਕੋਈ ਸਕੀਮ ਜਿੱਦਾਂ ਕਮੇਟੀ ਵਾਲਿਆਂ ਤੇ ਲਾਈ ਸੀ।
ਸਕੀਮ ਤੇ ਮੇਰੇ ਦਿਮਾਗ 'ਚ ਆ ਗਈ ਆ, ਇੱਕ ਤੀਰ ਨਾਲ ਦੋ ਨਿਸ਼ਾਨੇ ਲੱਗਣਗੇ। ਮੈਂ ਤੈਨੂੰ ਕਰਦਾ ਫੋਨ, ਤੂੰ ਜਾ ਕੇ ਨਾ ਮੇਰੀ ਗੱਲ ਐਸਓਚਓ ਨਾਲ ਕਰਾ ਦੇ। ਜਾ ਨਿਕਲ ਜਾ।
ਉਹ ਸਰ, ਮੀਆਂ ਸਿੰਘ ਵਾਲਿਆਂ ਦੀ ਕੈਂਚੀਆਂ ਤੇ ਨਾਕਾ ਲਾਇਆ ਜੀ। ਉਹ ਜਨਾਬ, ਗੁਰਮੀਤ ਸਿੰਘ ਗਾਡਰ ਦੇ ਹੁੰਦਾ ਤੁਸੀਂ ਫਿਕਰ ਕਿਉਂ ਕਰਦੇ ਹੋ? ਮੈਂ
ਗੱਲ ਕਰਿਓ ਮਾੜੀ ਜੀ।
ਤਾਂ ਜਨਾਬ ਹਵਾ ਨਹੀਂ ਲੰਘਣ ਦਿੰਦਾ, ਬੰਦਾ ਕੀ ਚੀਜ਼ ਆ। ਠੀਕ ਆ ਸਰ, ਜੈ ਹਿੰਦ ਸਰ। ਉਹ ਐਡੀ ਕੀ ਅੱਗ ਲੱਗੀ ਐ? ਕਿਹਦੇ ਨਾਲ ਗੱਲ ਕਰਨੀ ਹੈ?
ਜਨਾਬ, ਗੱਲ ਕਰਿਓ।
ਹੈਲੋ, ਕਿਹੜਾ ਬਘੇਲਾ?
ਬਿੱਲੂ ਬਘੇਲਾ ਬੋਲਦਾ।
ਕੰਮ ਦੱਸ।
ਇਹਨਾਂ ਨਾਲ ਆਪਣੀ ਪੂਰੀ ਲਾਗਤ ਬਾਜੀ ਆ, ਸ਼ਾਇਦ ਇਹਨਾਂ ਨੂੰ ਪਤਾ ਹੀ ਨਹੀਂ ਆ। ਇਹ ਬੰਦੇ ਰਾਤ ਤੱਕ ਛੁੱਟਣੇ ਨਹੀਂ ਚਾਹੀਦੇ।
ਛੱਡਣੇ ਤਾਂ ਮੈਂ ਊਂ ਵੀ ਨਹੀਂ, ਮੇਰਾ ਨਾਂ ਗੁਰਮੀਤ ਸਿੰਘ ਗਾਡਰ ਆ, ਗਾਡਰ।
ਔਰ ਤੂੰ ਭਾਵੇਂ ਗਾਡਰ ਹੋਵੇਂ ਭਾਵੇਂ ਬਾਲਾ, ਮੈਂ ਬਥੇਰੇ ਤੇਰੇ ਵਰਗੇ ਛੱਤਾਂ 'ਚ ਫਿੱਟ ਕੀਤੇ ਆ। ਮੈਂ ਤੇਰੀ ਡਿਊਟੀ ਲਾਉਣਾ, ਇਹ ਬੰਦੇ ਰਾਤ ਤੱਕ ਛੁੱਟਣੇ ਨਹੀਂ ਚਾਹੀਦੇ।
ਉਹ ਤੂੰ ਕੌਣ ਹੋ ਨਾ ਮੇਰੀ ਡਿਊਟੀ ਲਾਉਣ ਵਾਲਾ?
ਉਹ ਤੈਨੂੰ ਗੱਲ ਦੀ ਸਮਝ ਨਹੀਂ ਆਉਂਦੀ? ਠੇਕੇਦਾਰ ਬਿੱਲੂ ਬਘੇਲਾ ਬੋਲਦਾ ਮੈਂ, ਬੰਗਲਾਦੇਸ਼ ਤੱਕ ਤੂਤੀ ਬੋਲਦੀ ਆ। ਜੇ ਬੰਦੇ ਰਾਤ ਤੱਕ ਛੁੱਟ ਗਏ ਨਾ, ਇੱਕ ਮਿੰਟ ਤੋਂ ਪਹਿਲਾਂ ਗੁਣੀਆਂ 'ਚ ਕਰ ਦੂੰ ਤੈਨੂੰ।
ਉਹ ਜਾ, ਮੈਂ ਛੱਡ ਤੇ ਕਰਕੇ ਵਿਖਾ ਤੂੰ ਵੱਡਾ ਗੁਣੀਆਂ ਚ ਮੈਨੂੰ। ਓਏ ਨਿਕਲੋ ਇੱਥੋਂ, ਚਲੋ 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 ਨਿਕਲੋ, ਚਲੋ ਚਲੋ ਚਲੋ।
ਉਹ ਚਲੋ ਏ, ਚਲੋ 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 ਚਲੋ।
ਓਏ ਹੈਲੋ, ਇਧਰ ਆ। ਉਹ ਨੰਬਰ ਦੇ ਉਹ ਬਗੀਰੇ ਦਾ,
ਬਘੀਰਾ ਨਹੀਂ ਸਰ, ਬਘੇਲਾ ਏ।
ਬਘੇਲਾ ਕੇਲਾ ਜੋ ਵੀ ਆ, ਨੰਬਰ ਲਿਖਾ ਇੱਥੇ।
ਬੋਲ। ਦੇਖੋ ਜੀ, 98555 3903। ਚਲੋ ਚਲੋ ਚਲੋ। ਆ ਜਨਾਬ, ਕੀ ਕਰਨਾ ਇਸ ਨੰਬਰ ਦਾ?
ਉਹ ਮੇਜਰਾ, ਲੈਪਟਾਪ ਲਿਆਂਦਾ ਤੂੰ?
ਹਾਂ,
ਬਾਹਰ ਕੱਢ, ਲਾ ਇਹਨੂੰ ਸਕੈਨਿੰਗ ਤੇ, ਵੇਖੀਏ ਕਿੱਥੋਂ ਬੋਲਦਾ। ਇਹਨੂੰ ਤਾਂ ਪੁੱਤ ਗੁਣੀਆਂ ਚ ਕਰਕੇ ਸਾਹ ਲਵਾਂਗੇ ਹੁਣ। ਉਹ ਲੱਗਾ ਕੁਛ ਪਤਾ ਕਿੱਥੇ ਜੇ ਬੋਲਦਾ ਇਹ?
ਮਿਲ ਗਈ ਲੋਕੇਸ਼ਨ ਜਨਾਬ।
ਕਿੱਥੋਂ ਦੀ?
ਕੋਰ ਸਿੰਘ ਵਾਲਾ ਜਨਾਬ।
ਕੋਰ ਸਿੰਘ ਵਾਲਾ। ਅੱਜ ਕੋਰ ਸਿੰਘ ਵਾਲਾ ਨਹੀਂ, ਅੱਜ ਤਾਂ ਗੁਰਮੀਤ ਸਿੰਘ ਗਾਡਰ ਦਾ ਕਹਿਰ ਸਿੰਘ ਵਾਲਾ ਟੁੱਟੂਗਾ। ਤੇ ਜੁੱਲੀ ਬਿਸਤਰਾ ਚੱਕ, ਇਦੋਂ ਪਹਿਲਾਂ ਕਿ ਉਹ ਨਿਕਲ ਜੇ। ਛੇਤੀ ਕਰ, ਛੇਤੀ ਕਰ, ਛੇਤੀ ਛੇਤੀ ਛੇਤੀ। ਉਹ ਕਿੱਥੇ ਕਿ ਜੇ ਵਿਖਾਉਂਦਾ ਮੇਜਰਾ?
ਬਸ ਨੇੜੇ ਤੇੜੇ ਹੀ ਆ ਜਨਾਬ।
ਇਹਨਾਂ ਦੀ ਚਾਹ 'ਚ ਵੀ ਹੁਣ ਉਹ ਰਸ ਨਹੀਂ ਰਿਹਾ। ਮੈਨੂੰ ਲੱਗਦਾ ਇਹਨਾਂ ਨੂੰ ਮਸਾਲਾ ਨਹੀਂ ਬਣਾਉਣਾ ਆਉਂਦਾ। ਮਸਾਲੇ ਤੋਂ ਚੇਤਾ ਆਇਆ, ਮਸਾਲਾ ਤਾਂ ਮੇਰਾ ਵੀ ਬਣਾਉਣ ਵਾਲਾ ਪਿਆ ਆ। ਮੈਨੂੰ ਫੋਨ ਦੇ ਜਾਂਦੇ ਤੇ ਮੈਂ ਹੌਟਸਪੌਟ ਕਰਕੇ ਮਸਾਲਾ ਤੇ ਬਣਾਉਂਦਾ।
ਹਾਂ
ਜਾਂ ਤਾਂ ਆਹ ਘਰ ਹੋ ਸਕਦਾ ਜਾਂ ਆਹ ਘਰ ਹੋ ਸਕਦਾ। ਫੋਨ ਲਾਓ ਜਨਾਬ।
ਹਾਂ,
ਇਹ ਕਿਹਦਾ ਫੋਨ ਆ ਗਿਆ? ਹੈਲੋ।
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 ਬਿੱਲੂ ਬਘੇਲਾ ਜੀ ਬੋਲਦੇ?
ਹਾਂਜੀ ਹਾਂਜੀ, ਠੇਕੇਦਾਰ ਬਿੱਲੂ ਬਘੇਲਾ ਬੋਲਦਾ।
ਭਲਾ ਕਿੱਥੋਂ ਤੱਕ ਤੂਤੀ ਬੋਲਦੀ ਆਪਣੀ?
ਬੰਗਲਾਦੇਸ਼ ਤੱਕ ਤੂਤੀ ਬੋਲਦੀ ਆਪਣੀ।
ਤੇ ਜੇ ਕੋਈ ਤੁਹਾਡੇ ਕਹਿਣੇ 'ਚ ਨਾ ਆਵੇ ਤੇ ਫਿਰ ਕੀ ਕਰਦੇ ਹੁੰਦੇ ਆ?
ਫਿਰ ਮੈਂ ਬੰਦਾ ਮਿੰਟ ਤੋਂ ਪਹਿਲਾਂ ਗੁਣੀਆਂ 'ਚ ਕਰ ਦੇਣਾ। ਹੈਲੋ। ਮੈਨੂੰ ਲੱਗਦਾ ਗੁਣੀਆਂ ਦਾ ਨਾਂ ਸੁਣ ਕੇ ਹੀ ਡਰ ਗਿਆ।
ਇਹ ਮੇਰੇ ਆ, ਅਸੀਂ ਤਾਂ ਬੰਦਾ ਪਤਾਲ ਚੋਂ ਲੱਭ ਲਈਏ, ਤੂੰ ਕੀ ਚੀਜ਼ ਆ ਓਏ? ਕਿੱਥੋਂ ਤੱਕ ਤੂਤੀ ਬੋਲਦੀ ਆ ਤੇਰੀ?
ਜਨਾਬ, ਸਾਡੀ ਕਾਹਦੀ ਤੂਤੀ ਬੋਲਣੀ, ਸਾਡੇ ਤੇ ਕਦੀ ਵਿਆਹ 'ਚ ਨਹੀਂ ਤੂਤੀ ਬੋਲੀ।
ਤੇ ਜੇ ਕੋਈ ਤੇਰਾ ਕਹਿਣਾ ਨਾ ਮੰਨੇ, ਉਹ ਬੰਦੇ ਨੂੰ ਕੀ ਕਰਦਾ ਹੁੰਦਾ?
ਮੈਂ ਤੇ ਹੱਥ ਹੀ ਜੋੜ ਦਿੰਦਾ ਹੁੰਦਾ, ਜਿੱਦਾਂ ਤੁਹਾਡੇ ਗਾੜੀ ਜੋੜਨ ਡਿਆ।
ਮੇਜਰਾ, ਇਹ ਤਾਂ ਉਹ ਗੱਲ ਹੋ ਗਈ ਵੀ ਪੱਟਿਆ ਪਹਾੜ ਤੇ ਨਿਕਲਿਆ ਚੂਹਾ, ਤੇ ਉਹ ਵੀ ਡਰਪੋਕ। ਚਲਾਉਣੀਆਂ ਕਾਂਡੀਆਂ ਤੇ ਪੰਗੇ ਗੁਰਮੀਤ ਸਿੰਘ ਗਾਡਰ ਨਾਲ ਹੈ। ਕੋਈ ਨਹੀਂ ਪੁੱਤ, ਤੈਨੂੰ ਤਾਂ ਦਵਾਉਣੇ ਆ ਬੰਗਲਾਦੇਸ਼ ਦੀ ਪੀਆਰ। ਉਹ ਮੇਜਰਾ, ਸਿੱਟ ਨੂੰ ਗੱਡੀ 'ਚ ਆ, ਲਾਵਾਂ ਤੇਰੇ ਪਾਸਪੋਰਟ ਤੇ ਠੱਪਾ। ਚੱਲ ਤੇਰੇ ਮੈਂ ਲਵਾਵਾਂ ਬੰਗਲਾਦੇਸ਼ ਦਾ ਵੀਜ਼ਾ। ਕਸੂਰ ਤੈਨੂੰ ਦੱਸ ਰਿਹਾ ਕਸੂਰ ਕੀ ਆ। ਆ ਲੈ ਸ਼੍ਰੀਲੰਕਾ ਦਾ ਵੀਜ਼ਾ, ਆ ਲੈ ਨੇਪਾਲ ਦਾ ਵੀਜ਼ਾ।
ਲੈ ਵੀ ਇਹਦੀ ਤਾਂ ਬੋਲ ਗਈ ਉਹ ਤੂਤੀ, ਇਹਨੂੰ ਤਾਂ ਕਰਤਾ ਹੀ ਗੁਣੀਏ ਚ।
ਉਹਨੂੰ ਤੇ ਗੁਣੀਆਂ 'ਚ ਕਰਤਾ ਹੀ, ਤੇ ਬਾਥ ਨਹੀਂ ਬਣਾਉਣਾ, ਵਿਆਹ ਵੀ ਕਰਾਉਣਾ ਤੂੰ।
ਮੋਬਾਈਲ ਹੈਗਾ ਨਾ, ਨੈੱਟ ਹੈਗਾ ਨਾ, ਹੁਣ ਕੱਲਾ ਬਾਥਰੂਮ ਨਹੀਂ ਬਣੂਗਾ, ਹੁਣ ਠੇਕੇ ਵੱਜਣਗੇ ਕੋਠੀਆਂ ਦੇ ਠੇਕੇ।